ਮੈਂ ਤੇ ਮੇਰੀ ਘਰਵਾਲੀ ਸੀਮਾ ਬੜੇ ਪਰੇਸ਼ਾਨ ਸੀ ਕਿਉਂਕਿ ਅਚਾਨਕ ਹੀ ਮੇਰੇ ਪੇਟ 'ਚ ਦਰਦ ਰਹਿਣ ਲੱਗ ਗਿਆ ਸੀ। ਮੈਂ ਬਥੇਰੀਆਂ ਦਵਾਈਆਂ ਖਾਧੀਆਂ ਸੀ ਪਰ ਦਰਦ ਨਹੀਂ ਹਟ ਰਿਹਾ ਸੀ। ਸਮਝ ਨਹੀਂ ਲੱਗ ਰਿਹਾ ਸੀ ਇੱਦਾਂ ਕਿਉਂ ਹੋ ਗਿਆ। ਮੈਂ ਹਰੇਕ ਡਾਕਟਰ ਦੀ ਸਲਾਹ ਲਈ। ਇੱਕ ਡਾਕਟਰ ਨੇ ਇਹੀ ਕਿਹਾ ਕਿ ਤੇਰੇ ਪੇਟ ਵਿੱਚ ਪੱਥਰੀ ਹੋ ਸਕਦੀ ਆ, ਪਰ ਮੇਰੇ ਇੰਨਾ ਤੇਜ਼ ਵੀ ਦਰਦ ਨਹੀਂ ਹੁੰਦਾ ਸੀ। ਮੇਰੇ ਥੋੜ੍ਹਾ ਥੋੜ੍ਹਾ ਦਰਦ ਹੁੰਦਾ ਰਹਿੰਦਾ ਸੀ। ਬਹੁਤਾ ਤੇਜ਼ ਦਰਦ ਹੋਣ ਨਾਲ ਪੱਥਰੀ ਹੁੰਦੀ ਆ, ਪਰ ਮੇਰੇ ਤੇਜ਼ ਦਰਦ ਨਹੀਂ ਹੁੰਦਾ ਸੀ। ਡਾਕਟਰ ਕਹਿੰਦੇ ਸੀ ਇੱਕ ਵਾਰ ਅਲਟਰਾਸਾਊਂਡ ਕਰਾ ਲਓ, ਫਿਰ ਪਤਾ ਲੱਗੂਗਾ ਕਿ ਕੀ ਪ੍ਰੋਬਲਮ ਆ। ਮੈਂ ਬੜਾ ਸੁਸਤ ਸੀ, ਮੈਂ ਇੰਨਾ ਗੌਲਦਾ ਨਹੀਂ ਸੀ, ਪਰ ਮੇਰੀ ਘਰ ਵਾਲੀ ਸੀਮਾ ਮੇਰਾ ਬੜਾ ਫਿਕਰ ਕਰਦੀ ਸੀ। ਉਹ ਮੈਨੂੰ ਬੜਾ ਪਿਆਰ ਕਰਦੀ ਸੀ। ਮੇਰੇ ਮਾੜਾ ਜਿਹਾ ਵੀ ਦਰਦ ਹੁੰਦਾ ਸੀ ਤਾਂ ਉਹ ਰੋਣ ਲੱਗ ਪੈਂਦੀ ਸੀ। ਉਦੋਂ ਹੀ ਮੈਨੂੰ ਡਾਕਟਰ ਕੋਲ ਲੈ ਕੇ ਤੁਰ ਜਾਂਦੀ ਸੀ। ਮੇਰੇ ਕੋਈ ਔਲਾਦ ਵੀ ਨਹੀਂ ਸੀ। ਮੈਂ ਇਸ ਗੱਲ ਤੋਂ ਵੀ ਥੋੜ੍ਹਾ ਜਿਹਾ ਪਰੇਸ਼ਾਨ ਰਹਿੰਦਾ ਸੀ। ਪਤਾ ਨਹੀਂ ਸ਼ਾਇਦ ਇਸ ਕਾਰਨ ਕਰਕੇ ਕੋਈ ਮੇਰੇ ਅੰਦਰ ਬਿਮਾਰੀ ਬਣ ਗਈ ਸੀ। ਮੈਂ ਸੀਮਾ ਨੂੰ ਹਮੇਸ਼ਾ ਕਹਿੰਦਾ ਸੀ ਕਿ ਮੈਨੂੰ ਟੈਨਸ਼ਨ ਰਹਿੰਦੀ ਆ। ਸੀਮਾ ਕਹਿੰਦੀ ਸੀ ਕਿ ਜਦ ਰੱਬ ਨੇ ਦੇਣਾ ਹੋਇਆ ਤਾਂ ਆਪੇ ਦੇ ਦੂਗਾ, ਆਪਾਂ ਦੋਵੇਂ ਇੱਕ ਦੂਜੇ ਨਾਲ ਖੁਸ਼ ਹਾਂ, ਤੁਸੀਂ ਇੰਨੀ ਫਿਕਰ ਕਿਉਂ ਕਰਦੇ ਹੋ? ਪਰ ਫਿਰ ਵੀ ਮੈਨੂੰ ਬੱਚੇ ਦੀ ਚਾਹਤ ਬੜੀ ਰਹਿੰਦੀ ਸੀ। ਜਦੋਂ ਵੀ ਮੈਂ ਕਿਸੇ ਨੂੰ ਬੱਚਿਆਂ ਨਾਲ ਵੇਖਦਾ ਸੀ ਤਾਂ ਮੇਰਾ ਬੜਾ ਮਨ ਕਰਦਾ ਸੀ ਕਿ ਸਾਡੇ ਘਰ ਵੀ ਕਿਲਕਾਰੀਆਂ ਗੂੰਜਣ, ਪਰ ਰੱਬ ਦੀ ਸ਼ਾਇਦ ਅਜੇ ਸਾਡੇ 'ਤੇ ਮਿਹਰ ਨਹੀਂ ਹੋਣੀ ਲਿਖੀ ਸੀ। ਬਸ ਇਸੇ ਤਰ੍ਹਾਂ ਹੀ ਟਾਈਮ ਲੰਘੀ ਜਾਂਦਾ ਸੀ। ਮੈਂ ਗੋਲੀਆਂ ਲੈ ਲੈ ਕੇ ਆਪਣੇ ਦਰਦ ਨੂੰ ਮਿਟਾਉਂਦਾ ਰਿਹਾ, ਪਰ ਇੱਕ ਦਿਨ ਮੇਰੇ ਜ਼ਿਆਦਾ ਹੀ ਦਰਦ ਹੋਣ ਲੱਗ ਗਿਆ। ਮੇਰੀ ਘਰ ਵਾਲੀ ਸੀਮਾ ਮੈਨੂੰ ਕਹਿਣ ਲੱਗੀ ਕਿ ਆਪਾਂ ਹੁਣ ਉਹ ਡਾਕਟਰਾਂ ਕੋਲ ਨਹੀਂ ਜਾਣਾ, ਆਪਾਂ ਇੱਦਾਂ ਕਰਦੇ ਹਾਂ, ਮੇਰੀ ਇੱਕ ਸਹੇਲੀ ਆ ਜੋ ਨਰਸ ਆ, ਕਿਉਂ ਨਾ ਆਪਾਂ ਉਹਨੂੰ ਵਿਖਾਈਏ। ਉਹ ਜਿੱਥੇ ਵਿਆਹੀ ਹੋਈ ਆ ਉੱਥੇ ਉਹਦਾ ਸਹੁਰਾ ਅਤੇ ਉਹਦਾ ਘਰ ਵਾਲਾ ਵੀ ਡਾਕਟਰ ਆ। ਸੀਮਾ ਕਹਿਣ ਲੱਗੀ ਆਪਾਂ ਉੱਥੇ ਵਿਖਾ ਕੇ ਆਉਂਦੇ ਹਾਂ। ਮੈਂ ਉਹਨੂੰ ਮਨ੍ਹਾ ਕਰ ਰਿਹਾ ਸੀ ਕਿ ਇੱਦਾਂ ਮੈਨੂੰ ਚੰਗਾ ਨਹੀਂ ਲੱਗਦਾ, ਮੈਨੂੰ ਸੰਗ ਆਉਂਦੀ ਆ, ਤੇਰੀ ਸਹੇਲੀ ਆ, ਮੈਂ ਖੁੱਲ੍ਹ ਕੇ ਆਪਣਾ ਦਰਦ ਕਿਵੇਂ ਦੱਸ ਸਕੂੰਗਾ। ਉਹ ਕਹਿੰਦੀ ਕੋਈ ਗੱਲ ਨਹੀਂ, ਡਾਕਟਰ ਤੋਂ ਕਾਹਦੀ ਸੰਗ ਆ, ਨਾਲੇ ਇਹ ਤਾਂ ਮਾਮੂਲੀ ਜਿਹਾ ਦਰਦ ਆ, ਉੱਥੋਂ ਬੜੇ ਮਰੀਜ਼ ਠੀਕ ਹੋਏ ਨੇ। ਫਿਰ ਸੀਮਾ ਮੈਨੂੰ ਆਪਣੀ ਸਹੇਲੀ ਦੇ ਹੋਸਪਿਟਲ ਲੈ ਗਈ। ਜਦੋਂ ਅਸੀਂ ਉੱਥੇ ਗਏ ਤਾਂ ਉਹਨੇ ਬੜੇ ਧਿਆਨ ਨਾਲ ਮੇਰਾ ਦੁੱਖ ਸੁਣਿਆ ਅਤੇ ਉਹ ਕਹਿਣ ਲੱਗੀ ਕਿ ਤੁਸੀਂ ਅੰਦਰ ਪੈ ਜਾਓ, ਮੈਂ ਤੁਹਾਡਾ ਟਰੀਟਮੈਂਟ ਕਰਦੀ ਹਾਂ। ਉਹ ਕਹਿਣ ਲੱਗੀ ਕਿ ਤੁਸੀਂ ਦਸ ਮਿੰਟ ਵੇਟ ਕਰ ਲਓ ਅੰਦਰ, ਮੈਂ ਹੁਣੇ ਆਈ, ਕਿਉਂਕਿ ਮੈਨੂੰ ਥੋੜ੍ਹਾ ਜਿਹਾ ਜ਼ਰੂਰੀ ਕੰਮ ਆ, ਮੈਂ ਇੱਕ ਮਰੀਜ਼ ਨੂੰ ਵੇਖ ਕੇ ਆਉਣਾ। ਮੈਂ ਕਿਹਾ ਠੀਕ ਆ। ਮੈਂ ਅਤੇ ਸੀਮਾ ਉੱਥੇ ਬੈਠ ਕੇ ਅੰਦਰ ਵੇਟ ਕਰ ਰਹੇ ਸੀ। ਸੀਮਾ ਮੈਨੂੰ ਕਹਿਣ ਲੱਗੀ ਕਿ ਤੁਸੀਂ ਬੈੱਡ 'ਤੇ ਲੇਟ ਜਾਓ, ਮੈਂ ਇੱਥੇ ਬੈਠ ਜਾਂਦੀ ਹਾਂ। ਮੈਂ ਅੰਦਰ ਬੈੱਡ 'ਤੇ ਲੇਟ ਗਿਆ। ਜਦੋਂ ਮੈਂ ਲੇਟਿਆ ਤਾਂ ਮੇਰੇ ਬੜਾ ਤੇਜ਼ ਦਰਦ ਹੋਣ ਲੱਗਾ। ਸੀਮਾ ਕਹਿਣ ਲੱਗੀ ਕਿ ਮੈਂ ਉਹਨਾਂ ਨੂੰ ਬੁਲਾ ਕੇ ਲੈ ਕੇ ਆਉਂਦੀ ਹਾਂ। ਉਹਦੀ ਸਹੇਲੀ ਦਾ ਨਾਮ ਰਮਨ ਸੀ। ਜਦੋਂ ਸੀਮਾ ਉਹਨੂੰ ਬੁਲਾ ਕੇ ਲੈ ਕੇ ਆਈ ਤਾਂ ਉਹ ਕਹਿਣ ਲੱਗੀ ਕਿ ਚਲੋ ਤੁਸੀਂ ਅੰਦਰ ਅਗਲੇ ਰੂਮ ਵਿੱਚ ਚਲੋ। ਉਹਨੇ ਸੀਮਾ ਨੂੰ ਕਿਹਾ ਕਿ ਤੂੰ ਬਾਹਰ ਬੈਠ, ਵੇਟ ਕਰ, ਮੈਂ ਹੁਣੇ ਇਹਨਾਂ ਦਾ ਚੈੱਕਅਪ ਕਰਦੀ ਹਾਂ। ਸੀਮਾ ਬਾਹਰ ਮੇਰਾ ਵੇਟ ਕਰਨ ਲੱਗੀ ਅਤੇ ਉਹ ਮੈਨੂੰ ਅੰਦਰ ਲੈ ਗਈ। ਅੰਦਰ ਜਾ ਕੇ ਉਹਨੇ ਮੈਨੂੰ ਛੋਟੇ ਜਿਹੇ ਬੈੱਡ 'ਤੇ ਲਿਟਾ ਦਿੱਤਾ। ਉਹ ਮੇਰੇ ਕੋਲੋਂ ਸਾਰਾ ਕੁਝ ਪੁੱਛਣ ਲੱਗੀ।
ਕਿ ਤੁਹਾਨੂੰ ਦਰਦ ਕਦੋਂ ਤੋਂ ਹੋ ਰਿਹਾ। ਮੈਂ ਉਹਨੂੰ ਸਾਰਾ ਕੁਝ ਦੱਸਿਆ। ਫਿਰ ਉਹ ਕਹਿਣ ਲੱਗੀ ਕਿ ਤੁਸੀਂ ਫਿਕਰ ਨਾ ਕਰੋ, ਮੈਂ ਤੁਹਾਡਾ ਪੂਰਾ ਚੰਗੀ ਤਰ੍ਹਾਂ ਇਲਾਜ ਕਰੂੰਗੀ, ਕਿਉਂਕਿ ਤੁਸੀਂ ਤਾਂ ਮੇਰੀ ਸਹੇਲੀ ਦੇ ਹਸਬੈਂਡ ਹੋ, ਮਤਲਬ ਮੇਰੇ ਜੀਜਾ ਜੀ ਲੱਗਦੇ ਹੋ। ਮੈਂ ਤੁਹਾਡਾ ਚੰਗੀ ਤਰ੍ਹਾਂ ਇਲਾਜ ਕਰੂੰਗੀ, ਬਸ ਤੁਸੀਂ ਟੈਨਸ਼ਨ ਨਹੀਂ ਲੈਣੀ। ਮੈਂ ਕਿਹਾ ਠੀਕ ਆ। ਉਹਦੀ ਇੰਨੀ ਗੱਲ ਕਹਿਣ ਤੇ ਇੱਦਾਂ ਲੱਗ ਰਿਹਾ ਸੀ ਜਿਵੇਂ ਮੇਰਾ ਦਰਦ ਬਿਲਕੁਲ ਹੀ ਹਟ ਗਿਆ ਹੋਵੇ। ਉਹਨੇ ਮੇਰੇ ਪੇਟ 'ਤੇ ਹੱਥ ਲਾ ਕੇ ਮੇਰਾ ਪੇਟ ਚੈੱਕ ਕੀਤਾ। ਉਹ ਮੈਨੂੰ ਕਹਿਣ ਲੱਗੀ ਕਿ ਤੁਹਾਡੇ ਪੇਟ ਨੂੰ ਬੜੀ ਸੋਜ ਆਈ ਹੋਈ ਆ, ਤੁਸੀਂ ਕੋਈ ਹੈਵੀ ਕੰਮ ਕਰਦੇ ਹੋ? ਮੈਂ ਕਿਹਾ ਬਸ ਫੈਕਟਰੀ ਵਿੱਚ ਕੰਮ ਕਰਦਾ। ਉਹ ਕਹਿੰਦੀ ਫੈਕਟਰੀ ਵਿੱਚ ਤਾਂ ਬੜਾ ਹੈਵੀ ਕੰਮ ਹੁੰਦਾ ਆ, ਤਾਂ ਹੀ ਤੁਹਾਡਾ ਪੇਟ ਇੰਨਾ ਕੱਸਿਆ ਪਿਆ, ਪਰ ਤੁਸੀਂ ਹਿਸਾਬ ਨਾਲ ਵੇਟ ਚੱਕਿਆ ਕਰੋ, ਤੁਸੀਂ ਇੱਕਦਮ ਇਕੱਠਾ ਸਾਰਾ ਵੇਟ ਚੱਕ ਲੈਂਦੇ ਹੋ, ਤਾਂ ਹੀ ਤੁਹਾਡੇ ਪੇਟ ਨੂੰ ਇੰਨੀ ਸੋਜ ਆਈ ਹੋਈ ਆ। ਉਹ ਜਿਉਂ-ਜਿਉਂ ਮੇਰਾ ਪੇਟ ਚੈੱਕ ਕਰ ਰਹੀ ਸੀ, ਮੈਨੂੰ ਥੋੜ੍ਹੀ ਜਿਹੀ ਸ਼ਰਮ ਆ ਰਹੀ ਸੀ ਕਿਉਂਕਿ ਉਹ ਮੇਰੀ ਕਮੀਜ਼ ਉੱਪਰ ਚੁੱਕ ਕੇ ਮੇਰਾ ਪੇਟ ਚੈੱਕ ਕਰ ਰਹੀ ਸੀ। ਫਿਰ ਉਹ ਇੱਕ ਛੋਟੀ ਜਿਹੀ ਮਸ਼ੀਨ ਲੈ ਕੇ ਆਈ। ਉਹ ਕਹਿਣ ਲੱਗੀ ਮੈਂ ਤੁਹਾਡੀ ਸੋਜ ਹੁਣੇ ਘਟਾ ਦਿੰਦੀ ਹਾਂ, ਬਸ ਤੁਸੀਂ ਟੈਨਸ਼ਨ ਨਾ ਲਿਓ, ਤੁਸੀਂ ਟੈਨਸ਼ਨ ਲੈਂਦੇ ਹੋ ਇਸੇ ਕਰਕੇ ਵੀ ਤੁਹਾਡਾ ਦੁੱਖ ਥੋੜ੍ਹਾ ਵੱਧ ਰਿਹਾ। ਮੈਂ ਉਹਨੂੰ ਦੱਸਿਆ ਕਿ ਜਦੋਂ ਮੇਰੇ ਇੰਨਾ ਦਰਦ ਹੋਣ ਲੱਗ ਜਾਂਦਾ, ਮੈਨੂੰ ਟੈਨਸ਼ਨ ਹੋਣ ਲੱਗ ਜਾਂਦੀ ਆ, ਮੈਨੂੰ ਲੱਗਦਾ ਰਹਿੰਦਾ ਕਿ ਮੈਨੂੰ ਪਤਾ ਨਹੀਂ ਕਿੰਨੀ ਕੁ ਵੱਡੀ ਬਿਮਾਰੀ ਹੋ ਗਈ ਆ, ਬਸ ਇਸੇ ਗੱਲ ਦੀ ਮੈਨੂੰ ਟੈਨਸ਼ਨ ਹੋ ਜਾਂਦੀ ਆ। ਉਹ ਕਹਿਣ ਲੱਗੀ ਅੱਧੀ ਬਿਮਾਰੀ ਤਾਂ ਤੁਹਾਡੀ ਇਸ ਤਰ੍ਹਾਂ ਹੀ ਘੱਟ ਜਾਵੇਗੀ, ਥੋੜ੍ਹੀ ਜਿਹੀ ਤੁਹਾਡੇ ਅੰਦਰ ਟੈਨਸ਼ਨ ਜ਼ਿਆਦਾ ਆ, ਤੁਸੀਂ ਆਪਣੀ ਟੈਨਸ਼ਨ ਘੱਟ ਕਰ ਦਿਓ। ਮੈਂ ਕਿਹਾ ਠੀਕ ਆ। ਜਦੋਂ ਜਦੋਂ ਉਹ ਮੈਨੂੰ ਆਪਣੇ ਗੋਰੇ ਗੋਰੇ ਹੱਥਾਂ ਨਾਲ ਟੱਚ ਕਰ ਰਹੀ ਸੀ, ਮਤਲਬ ਮੇਰਾ ਚੈੱਕਅਪ ਕਰ ਰਹੀ ਸੀ, ਤਾਂ ਮੈਨੂੰ ਥੋੜ੍ਹਾ ਹੋਰ ਤਰ੍ਹਾਂ ਹੋ ਰਿਹਾ ਸੀ। ਪਹਿਲਾਂ ਤਾਂ ਪੂਰੀ ਸ਼ਰਮ ਆ ਰਹੀ ਸੀ ਤੇ ਬਾਅਦ ਵਿੱਚ ਮੈਨੂੰ ਥੋੜ੍ਹਾ ਵਧੀਆ ਲੱਗ ਰਿਹਾ ਸੀ। ਮੈਂ ਤਾਂ ਅੱਖਾਂ ਬੰਦ ਕਰਕੇ ਪੈ ਗਿਆ। ਮੈਨੂੰ ਤਾਂ ਇਹ ਲੱਗ ਰਿਹਾ ਸੀ ਕਿ ਉਹ ਮੇਰਾ ਚੈੱਕਅਪ ਕਰੀ ਜਾਵੇ ਤੇ ਮੈਂ ਇਸੇ ਤਰ੍ਹਾਂ ਪਿਆ ਰਹਾਂ, ਤੇ ਉਹਦੇ ਗੋਰੇ ਗੋਰੇ ਹੱਥਾਂ ਨੇ ਤਾਂ ਮੇਰਾ ਦਰਦ ਹੀ ਗਾਇਬ ਕਰ ਦਿੱਤਾ। ਉਹਨੇ ਮੇਰੇ ਢਿੱਡ ਨੂੰ ਇਸ ਤਰ੍ਹਾਂ ਦਬਾਇਆ ਤੇ ਉਹ ਮੈਨੂੰ ਪੁੱਛਣ ਲੱਗੀ ਕਿ ਹੁਣ ਦੱਸੋ ਕਿੰਨਾ ਕੁ ਦਰਦ ਹੋ ਰਿਹਾ? ਤਾਂ ਮੈਂ ਕਿਹਾ ਮੈਡਮ ਅੱਗੇ ਨਾਲੋਂ ਘੱਟ ਗਿਆ। ਮੈਂ ਕਿਹਾ ਇੱਕਦਮ ਕਿਵੇਂ ਘਟਣ ਲੱਗ ਗਿਆ? ਉਹ ਕਹਿਣ ਲੱਗੀ ਬਸ ਇੱਦਾਂ ਹੀ, ਡਾਕਟਰ ਦੇ ਹੱਥ ਵਿੱਚ ਜਾਦੂ ਹੁੰਦਾ। ਇਸ ਤਰ੍ਹਾਂ ਉਹ ਮੈਨੂੰ ਮਜ਼ਾਕ ਕਰਨ ਲੱਗੀ। ਉਹਨੇ ਮੈਨੂੰ ਥੋੜ੍ਹੀਆਂ ਜਿਹੀਆਂ ਦਵਾਈਆਂ ਵੀ ਦਿੱਤੀਆਂ ਤੇ ਉਹ ਕਹਿਣ ਲੱਗੀ ਮੈਂ ਅਲਟਰਾਸਾਊਂਡ ਵੀ ਕਰੂੰਗੀ, ਫਿਲਹਾਲ ਤੁਸੀਂ ਇਹ ਦਵਾਈ ਖਾ ਕੇ ਵੇਖਿਓ, ਤੁਹਾਨੂੰ ਬੜਾ ਫਰਕ ਪੈ ਜਾਣਾ ਆ। ਮੇਰਾ ਤਾਂ ਦਿਲ ਹੀ ਨਹੀਂ ਕਰ ਰਿਹਾ ਸੀ ਕਿ ਉੱਥੋਂ ਚਲਾ ਜਾਵਾਂ। ਪਤਾ ਨਹੀਂ ਕਿਉਂ ਉਹਦਾ ਢਿੱਡ 'ਤੇ ਹੱਥ ਲਾਉਣ ਨਾਲ ਮੈਨੂੰ ਕੀ ਹੋਣ ਲੱਗ ਗਿਆ ਸੀ, ਮੈਨੂੰ ਤਾਂ ਗਲਤ ਜਿਹੀ ਫੀਲਿੰਗ ਆਉਣ ਲੱਗ ਪਈ ਸੀ। ਫਿਰ ਮੈਂ ਆਪਣੇ ਦਿਲ ਵਿੱਚ ਇਹ ਸੋਚ ਰਿਹਾ ਸੀ ਕਿ ਮੈਂ ਇੱਕ ਵਿਆਹਿਆ ਹੋਇਆ ਆਦਮੀ ਆ ਤੇ ਮੈਂ ਉਹਦੇ ਬਾਰੇ ਇੱਦਾਂ ਕਿਉਂ ਸੋਚਣ ਲੱਗ ਗਿਆ। ਮੈਨੂੰ ਅਹਿਸਾਸ ਹੋਇਆ ਕਿ ਮੈਨੂੰ ਉਹਦੇ ਬਾਰੇ ਇੱਦਾਂ ਨਹੀਂ ਸੋਚਣਾ ਚਾਹੀਦਾ। ਮੈਂ ਆਪਣੇ ਮਨ ਨੂੰ ਕੰਟਰੋਲ ਕੀਤਾ ਕਿਉਂਕਿ ਮੈਨੂੰ ਬੜਾ ਪਿਆਰ ਕਰਨ ਵਾਲੀ ਘਰ ਵਾਲੀ ਮਿਲੀ ਸੀ ਤੇ ਮੈਂ ਕਿਸੇ ਬਾਰੇ ਇਸ ਤਰ੍ਹਾਂ ਨਹੀਂ ਸੋਚ ਸਕਦਾ, ਇਹ ਮੈਨੂੰ ਅਹਿਸਾਸ ਹੋ ਗਿਆ ਸੀ। ਫਿਰ ਘਰ ਜਾ ਕੇ ਮੈਂ ਆਪਣੀ ਦਵਾਈ ਲਈ ਤੇ ਸੌਂ ਗਿਆ। ਜਦੋਂ ਮੈਂ ਸਵੇਰ ਨੂੰ ਉੱਠਿਆ ਤਾਂ ਸੀਮਾ ਮੈਨੂੰ ਕਹਿਣ ਲੱਗੀ ਕਿ ਰਾਤ ਤਾਂ ਮੈਨੂੰ ਸੁੱਖ ਦਾ ਸਾਹ ਆਇਆ ਕਿ ਤੁਸੀਂ ਠੀਕ ਸੀ ਤਾਂ ਹੀ ਟਾਈਮ ਨਾਲ ਸੌਂ ਗਏ ਸੀ, ਨਹੀਂ ਤਾਂ ਤੁਸੀਂ ਦਰਦ ਨਾਲ ਮੇਲਦੇ ਰਹਿੰਦੇ ਹੋ। ਮੈਂ ਕਿਹਾ ਇਹ ਸਭ ਤੇਰੀ ਵਜ੍ਹਾ ਨਾਲ ਹੀ ਤਾਂ ਹੋਇਆ, ਜੇ ਤੂੰ ਮੈਨੂੰ ਚੰਗੇ ਡਾਕਟਰ ਕੋਲ ਲੈ ਗਈ ਤਾਂ ਹੀ ਇਹ ਸਭ ਹੋਇਆ।
ਉਹ ਕਹਿਣ ਲੱਗੀ, ਇਹ ਸਭ ਉਸ ਪਰਮਾਤਮਾ ਨੇ ਕੀਤਾ ਆ, ਮੈਂ ਕੌਣ ਹੁੰਦੀ ਆ ਇਹ ਸਭ ਕਰਨ ਵਾਲੀ। ਇਸ ਤਰ੍ਹਾਂ ਅਸੀਂ ਦੋਵੇਂ ਗੱਲਾਂ ਬਾਤਾਂ ਕਰ ਰਹੇ ਸੀ। ਅਗਲੇ ਦਿਨ ਫਿਰ ਮੇਰੇ ਥੋੜ੍ਹੀ ਜਿਹੀ ਪੇਨ ਹੋਣ ਲੱਗ ਪਈ। ਮੈਂ ਆਪਣੀ ਘਰ ਵਾਲੀ ਨੂੰ ਕਿਹਾ ਕਿ ਚੱਲ ਆਪਾਂ ਡਾਕਟਰ ਨੂੰ ਦਿਖਾਉਂਦੇ ਹਾਂ। ਸੀਮਾ ਮੈਨੂੰ ਕਹਿਣ ਲੱਗੀ ਕਿ ਮੈਨੂੰ ਥੋੜ੍ਹਾ ਬੁਖਾਰ ਹੋਇਆ ਵਾ, ਤੁਸੀਂ ਇਕੱਲੇ ਚੱਲ ਜਾਓਗੇ? ਮੈਂ ਕਿਹਾ ਹਾਂ ਕੋਈ ਗੱਲ ਨਹੀਂ, ਤੂੰ ਘਰੇ ਰਹਿ, ਆਪਣਾ ਆਰਾਮ ਕਰ, ਕਿਉਂਕਿ ਸੀਮਾ ਦੀ ਤਬੀਅਤ ਕੁਝ ਜ਼ਿਆਦਾ ਹੀ ਖਰਾਬ ਸੀ। ਇਸੇ ਕਰਕੇ ਮੈਂ ਇਕੱਲਾ ਹੀ ਗੱਡੀ ਲੈ ਕੇ ਚਲਾ ਗਿਆ। ਮੇਰੇ ਕੋਲੇ ਜ਼ਿਆਦਾ ਵਧੀਆ ਗੱਡੀ ਨਹੀਂ ਸੀ, ਮਰੂਤੀ ਗੱਡੀ ਸੀ। ਜਦੋਂ ਮੈਂ ਹੌਸਪੀਟਲ ਗਿਆ ਤਾਂ ਉੱਥੇ ਮੈਨੂੰ ਕਾਫੀ ਟਾਈਮ ਬੈਠਣਾ ਪਿਆ। ਜਦੋਂ ਮੈਂ ਅੰਦਰ ਗਿਆ ਤਾਂ ਮੈਨੂੰ ਸੀਮਾ ਦੀ ਸਹੇਲੀ, ਮਤਲਬ ਉਹ ਨਰਸ ਕਹਿਣ ਲੱਗੀ ਕਿ ਜੇ ਤੁਸੀਂ ਪਹਿਲਾਂ ਦੇ ਆਏ ਹੋਏ ਸੀ, ਤੁਸੀਂ ਮੈਨੂੰ ਦੱਸਿਆ ਕਿਉਂ ਨਹੀਂ, ਮੈਂ ਤੁਹਾਨੂੰ ਪਹਿਲਾਂ ਹੀ ਚੈੱਕ ਕਰ ਲੈਣਾ ਸੀ। ਮੈਂ ਕਿਹਾ ਨਹੀਂ ਨਹੀਂ ਕੋਈ ਗੱਲ ਨਹੀਂ, ਮਰੀਜ਼ ਮੇਰੇ ਨਾਲੋਂ ਔਖੇ ਕਈ ਬੈਠੇ ਸੀ ਜਿਨ੍ਹਾਂ ਦੇ ਦਰਦ ਹੁੰਦਾ ਸੀ, ਮੇਰੇ ਥੋੜ੍ਹਾ ਨੋਰਮਲ ਜਿਹਾ ਦਰਦ ਸੀ, ਇਸ ਕਰਕੇ ਮੈਂ ਬੈਠਾ ਰਿਹਾ। ਨਰਸ ਮੈਨੂੰ ਕਹਿਣ ਲੱਗੀ ਕਿ ਤੁਹਾਡੇ ਦਰਦ ਦੁਬਾਰਾ ਹੋਣਾ ਨਹੀਂ ਚਾਹੀਦਾ, ਕਿਉਂਕਿ ਦਵਾਈ ਮੈਂ ਬਹੁਤ ਜ਼ਿਆਦਾ ਵਧੀਆ ਦਿੱਤੀ ਸੀ। ਮੈਂ ਕਿਹਾ ਇਹੀ ਤਾਂ ਚੱਕਰ ਆ, ਪਤਾ ਨਹੀਂ ਦੁਬਾਰਾ ਦਰਦ ਕਿਉਂ ਹੋਣ ਲੱਗ ਪਿਆ। ਕੱਲ੍ਹ ਤਾਂ ਇੱਦਾਂ ਲੱਗਦਾ ਸੀ ਜਿਵੇਂ ਬਿਲਕੁਲ ਹੀ ਠੀਕ ਹੋ ਗਿਆ ਹੋਵੇ, ਪਰ ਅੱਜ ਫੇਰ ਦੁਬਾਰਾ ਹੋਣ ਲੱਗ ਪਿਆ। ਫਿਰ ਮੈਂ ਸੋਚਿਆ ਕਿ ਚੱਲ ਮੈਂ ਦਿਖਾ ਹੀ ਆਉਂਦਾ ਹਾਂ। ਉਹ ਕਹਿਣ ਲੱਗੀ ਚਲੋ ਵਧੀਆ ਕੀਤਾ ਤੁਸੀਂ ਦਿਖਾਉਣ ਆ ਗਏ। ਉਹ ਮੈਨੂੰ ਕਹਿਣ ਲੱਗੀ ਕਿ ਚਲੋ ਅੰਦਰ ਜਾ ਕੇ ਲੇਟ ਜਾਓ, ਮੈਂ ਤੁਹਾਨੂੰ ਚੈੱਕ ਕਰਦੀ ਹਾਂ। ਜਦੋਂ ਉਹ ਅੰਦਰ ਆਈ ਤਾਂ ਉਹਨੇ ਸਾੜੀ ਪਾਈ ਹੋਈ ਸੀ। ਜਦੋਂ ਮੈਨੂੰ ਚੈੱਕ ਕਰ ਰਹੀ ਸੀ ਤਾਂ ਉਹਦਾ ਨੀਚੇ ਹੋ ਰਿਹਾ ਸੀ। ਮੇਰਾ ਵਾਰ-ਵਾਰ ਧਿਆਨ ਉਹਦੇ ਗਲੇ ਵੱਲ ਜਾ ਰਿਹਾ ਸੀ। ਉਹ ਮੈਨੂੰ ਚੈੱਕ ਕਰਦੀ ਕਰਦੀ ਕਹਿਣ ਲੱਗੀ ਕਿ ਤੁਹਾਡੇ ਤਾਂ ਫਿਰ ਸੋਜ ਆ ਗਈ, ਮੈਨੂੰ ਲੱਗਦਾ ਤੁਹਾਡਾ ਇਲਾਜ ਚੰਗੀ ਤਰ੍ਹਾਂ ਕਰਨਾ ਪੈਣਾ ਆ, ਤੁਹਾਡਾ ਦਰਦ ਬੜਾ ਜਿੱਦੀ ਆ। ਫਿਰ ਉਹਨੇ ਮੇਰੇ ਢਿੱਡ 'ਤੇ ਇੱਕ ਮਸ਼ੀਨ ਜਿਹੀ ਲਾਈ ਅਤੇ ਜਦੋਂ ਉਹ ਮਸ਼ੀਨ ਲਗਾ ਰਹੀ ਸੀ ਤਾਂ ਮੈਨੂੰ ਬੜਾ ਦਰਦ ਹੋ ਰਿਹਾ ਸੀ। ਮੈਂ ਬਾਰ-ਬਾਰ ਉਹਦਾ ਹੱਥ ਫੜ ਕੇ ਘੁੱਟ ਰਿਹਾ ਸੀ। ਉਹ ਕਹਿਣ ਲੱਗੀ ਕਿ ਆਰਾਮ ਨਾਲ ਪਓ, ਇਸ ਤਰ੍ਹਾਂ ਨਾ ਕਰੋ, ਜੇਕਰ ਤੁਸੀਂ ਇਸ ਤਰ੍ਹਾਂ ਕਰੋਗੇ ਤਾਂ ਤੁਹਾਡੀ ਸੋਜ ਕਿੱਦਾਂ ਉਤਰੂਗੀ, ਤੁਸੀਂ ਸਿੱਧੇ ਹੋ ਕੇ ਲੇਟੋ। ਜਦੋਂ ਮੈਂ ਉਹਦਾ ਹੱਥ ਫੜ ਰਿਹਾ ਸੀ ਤਾਂ ਉਹਦੇ ਹੱਥ ਬੜੇ ਕੋਮਲ-ਕੋਮਲ ਲੱਗ ਰਹੇ ਸੀ, ਜਿੱਦਾਂ ਕਦੇ ਉਹਨੇ ਕੰਮ ਹੀ ਨਾ ਕੀਤਾ ਹੋਵੇ, ਬੜੇ ਪੋਲੇ-ਪੋਲੇ ਲੱਗ ਰਹੇ ਸੀ। ਹੁਣ ਵੀ ਮੇਰਾ ਵਾਰ-ਵਾਰ ਧਿਆਨ ਉਹਦੇ ਗਲੇ ਵੱਲ ਜਾ ਰਿਹਾ ਸੀ। ਲੱਗਦਾ ਸੀ ਕਿ ਜਿਵੇਂ ਮੈਂ ਆਪਣਾ ਦਰਦ ਇਹ ਸਭ ਵੇਖ ਕੇ ਹੀ ਭੁੱਲ ਜਾਊਂਗਾ। ਜਦੋਂ ਉਹਨੇ ਇਹ ਗੱਲ ਨੋਟ ਕੀਤੀ ਕਿ ਮੈਂ ਵਾਰ-ਵਾਰ ਉਹਦੇ ਗਲੇ ਵੱਲ ਵੇਖ ਰਿਹਾ ਤਾਂ ਉਹ ਜਲਦੀ-ਜਲਦੀ ਉਹਨੇ ਆਪਣਾ ਗਲਾ ਢੱਕ ਲਿਆ ਤੇ ਉਹ ਫਿਰ ਦੁਬਾਰਾ ਤੋਂ ਮੇਰੇ ਮਸ਼ੀਨ ਲਗਾ ਕੇ ਢਿੱਡ ਤੋਂ ਸੋਜ ਉਤਾਰਨ ਲੱਗੀ। ਫਿਰ ਉਹਨੇ ਮਸ਼ੀਨ ਸਾਈਡ 'ਤੇ ਰੱਖ ਦਿੱਤੀ ਤੇ ਆਪਣੇ ਹੱਥਾਂ ਨਾਲ ਮੇਰੇ ਢਿੱਡ ਨੂੰ ਪੋਲਾ-ਪੋਲਾ ਦਬਾਉਣ ਲੱਗੀ। ਜਦੋਂ ਮੇਰੇ ਢਿੱਡ ਨੂੰ ਦਬਾ ਰਹੀ ਸੀ ਤਾਂ ਮੈਨੂੰ ਅਜੀਬ ਜਿਹੀ ਫੀਲਿੰਗ ਆ ਰਹੀ ਸੀ। ਲੱਗਦਾ ਸੀ ਕਿ ਬਸ ਉਹਨੂੰ ਖਿੱਚ ਕੇ ਆਪਣੇ ਨਾਲ ਲਾ ਲਵਾਂ ਤੇ ਆਪਣੇ ਦਿਲ ਦੀ ਇੱਛਾ ਪੂਰੀ ਕਰ ਲਵਾਂ। ਮੇਰਾ ਤਾਂ ਕੰਮ ਖਰਾਬ ਹੋਣ ਲੱਗ ਪਿਆ ਸੀ। ਫਿਰ ਲਾਈਟ ਚਲੀ ਗਈ ਤੇ ਸਾਰਾ ਸਿਸਟਮ ਬੰਦ ਹੋ ਗਿਆ। ਮੈਂ ਉਹਦਾ ਹੱਥ ਫੜ ਕੇ ਆਪਣੇ ਉੱਥੇ ਰਖਾ ਦਿੱਤਾ।
ਤੇ ਮੈਂ ਵੀ ਉਹਦੇ ਗਲੇ ਵਿੱਚ ਪਾ ਲਿਆ। ਪਹਿਲਾਂ ਤਾਂ ਉਹਨੇ ਥੋੜ੍ਹੀ ਜਿਹੀ ਇਸ ਗੱਲ ਦੀ ਤਕਲੀਫ ਮੰਨੀ ਤੇ ਹੌਲੀ-ਹੌਲੀ ਮੈਂ ਇਹ ਸਭ ਕਰਦਾ ਰਿਹਾ। ਲਾਈਟ ਬੰਦ ਸੀ, ਮੈਂ ਉਹਨੂੰ ਫੜ ਕੇ ਆਪਣੇ ਨਾਲ ਲਗਾ ਲਿਆ। ਅਸੀਂ ਦੋਵੇਂ ਮਸਤ ਹੋ ਗਏ। ਨਰਸ ਵੀ ਜਿਵੇਂ ਇਹ ਸਭ ਭਾਲਦੀ ਫਿਰਦੀ ਸੀ। ਅੰਦਰੋਂ ਕੁੰਡੀ ਲੱਗੀ ਹੋਈ ਸੀ, ਅੰਦਰ ਕੋਈ ਨਹੀਂ ਸੀ। ਪਰਦੇ ਵੀ ਸਾਰੇ ਪਾਸਿਓਂ ਲੱਗੇ ਹੋਏ ਸੀ। ਬਸ ਥੋੜ੍ਹੇ ਟਾਈਮ ਵਿੱਚ ਅਸੀਂ ਦੋਵੇਂ ਇੱਕ ਦੂਜੇ ਨਾਲ ਚਿੰਬੜ ਗਏ ਤੇ ਇੱਕ ਦੂਜੇ ਨਾਲ ਸਭ ਕੁਝ ਕਰਨ ਲੱਗੇ। ਹਨੇਰੇ ਵਿੱਚ ਮੈਨੂੰ ਉਹਦੇ ਨਾਲ ਇਹ ਸਭ ਕਰਨ 'ਚ ਬੜਾ ਮਜ਼ਾ ਆ ਰਿਹਾ ਸੀ। ਉਹ ਵੀ ਇਸ ਤਰ੍ਹਾਂ ਮੇਰੇ ਨਾਲ ਚਿੰਬੜੀ ਖੜ੍ਹੀ ਸੀ ਜਿਵੇਂ ਉਹ ਜਨਮਾਂ ਤੋਂ ਪਿਆਸੀ ਹੋਵੇ। ਤੇ ਕੁਝ ਕੁ ਪਲਾਂ ਵਿੱਚ ਅਸੀਂ ਦੋਵੇਂ ਇੱਕ ਹੋ ਗਏ। ਹਜੇ ਇਹ ਸਭ ਚੱਲ ਹੀ ਰਿਹਾ ਸੀ ਕਿ ਲਾਈਟ ਵੀ ਆ ਗਈ। ਜਦੋਂ ਲਾਈਟ ਆ ਗਈ ਤਾਂ ਉਹਨੂੰ ਇਸ ਤਰ੍ਹਾਂ ਖੜ੍ਹੀ ਦੇਖ ਕੇ ਮੇਰਾ ਮਨ ਹੋਰ ਖਰਾਬ ਹੋ ਗਿਆ। ਬਸ ਮੇਰਾ ਦਿਲ ਕਰਦਾ ਸੀ ਕਿ ਮੈਂ ਉਹਦੇ ਨਾਲ ਹੀ ਚਿੰਬੜਿਆ ਰਹਾਂ ਤੇ ਉਹਨੂੰ ਛੱਡਾਂ ਹੀ ਨਾ। ਪਰ ਉਹ ਜਲਦੀ ਜਲਦੀ ਮੇਰੇ ਕੋਲੋਂ ਸਾਈਡ 'ਤੇ ਹੋ ਕੇ ਆਪਣੇ ਕੱਪੜੇ ਸੈੱਟ ਕਰਨ ਲੱਗੀ। ਮੈਂ ਫੇਰ ਉਹਨੂੰ ਫੜ ਲਿਆ। ਉਹ ਕਹਿਣ ਲੱਗੀ ਕਿ ਛੱਡੋ, ਕਿਸੇ ਨੇ ਵੇਖ ਲੈਣਾ ਆ। ਮੈਂ ਕਿਹਾ ਮੈਨੂੰ ਆਪਣੀ ਰੀਝ ਤਾਂ ਪੂਰੀ ਕਰ ਲੈਣ ਦੇ। ਉਹ ਕਹਿਣ ਲੱਗੀ ਤੁਹਾਡੀ ਰੀਝ ਨੇ ਮੈਨੂੰ ਮਰਵਾ ਦੇਣਾ ਆ, ਮੇਰਾ ਘਰ ਵਾਲਾ ਇੱਥੇ ਹੀ ਹੁੰਦਾ ਆ। ਇਸ ਤਰ੍ਹਾਂ ਕਹਿ ਕੇ ਜਲਦੀ ਜਲਦੀ ਉਹ ਬਾਹਰ ਨਿਕਲ ਆਈ ਤੇ ਮੈਨੂੰ ਵੀ ਉਹਦੇ ਪਿੱਛੇ ਪਿੱਛੇ ਬਾਹਰ ਆਉਣਾ ਪਿਆ। ਬਾਹਰ ਆ ਕੇ ਉਹ ਕਹਿਣ ਲੱਗੀ ਇਹ ਸਭ ਨਹੀਂ ਹੋਣਾ ਚਾਹੀਦਾ ਸੀ। ਉਹ ਮੇਰੀਆਂ ਦਵਾਈਆਂ ਪੇਪਰ 'ਤੇ ਲਿਖ ਰਹੀ ਸੀ, ਉਹਦੇ ਹੱਥ ਵੀ ਕੰਬ ਰਹੇ ਸੀ। ਉਹਦੀ ਸਾਰੀ ਲਿਪਸਟਿਕ ਮੇਰੇ ਮੂੰਹ 'ਤੇ ਲੱਗੀ ਹੋਈ ਸੀ। ਉਹ ਜਲਦੀ ਜਲਦੀ ਰੁਮਾਲ ਨਾਲ ਮੇਰਾ ਮੂੰਹ ਸਾਫ਼ ਕਰਨ ਲੱਗੀ ਤੇ ਮੈਨੂੰ ਕਹਿਣ ਲੱਗੀ ਕਿਸੇ ਕੋਲੇ ਗੱਲ ਨਾ ਕਰਿਓ, ਇਹ ਸਭ ਨਹੀਂ ਹੋਣਾ ਚਾਹੀਦਾ ਸੀ। ਮੈਂ ਕਿਹਾ ਕੋਈ ਗੱਲ ਨਹੀਂ, ਜੋ ਹੋ ਗਿਆ ਸੋ ਹੋ ਗਿਆ, ਇਹਦੇ ਲਈ ਇੰਨਾ ਪਛਤਾਵਾ ਕਿਉਂ ਕਰਨਾ। ਉਹ ਮੈਨੂੰ ਕਹਿਣ ਲੱਗੀ ਕਿ ਤੁਸੀਂ ਮੇਰੀ ਫਰੈਂਡ ਦੇ ਘਰ ਵਾਲੇ ਹੋ, ਤੁਸੀਂ ਚੰਗਾ ਨਹੀਂ ਕੀਤਾ। ਮੈਂ ਕਿਹਾ ਮੈਂ ਇਕੱਲੇ ਨੇ ਇਹ ਸਭ ਨਹੀਂ ਕੀਤਾ, ਤੁਸੀਂ ਵੀ ਇਸ ਚੀਜ਼ ਦਾ ਪੂਰਾ ਪੂਰਾ ਫਾਇਦਾ ਲਿਆ। ਉਹਦੇ ਨਾਲ ਇਹ ਸਭ ਕਰਕੇ ਮੈਨੂੰ ਇੱਦਾਂ ਲੱਗ ਰਿਹਾ ਸੀ ਜਿਵੇਂ ਮੈਂ ਰੱਬ ਹੀ ਪਾ ਲਿਆ ਹੋਵੇ, ਪਰ ਉਹ ਬਾਰ-ਬਾਰ ਇਸ ਗੱਲ ਦਾ ਬੜਾ ਪਛਤਾਵਾ ਕਰ ਰਹੀ ਸੀ। ਉਹ ਮੈਨੂੰ ਕਹਿ ਰਹੀ ਸੀ ਕਿ ਜਲਦੀ ਜਲਦੀ ਤੁਸੀਂ ਇੱਥੋਂ ਨਿਕਲੋ ਕਿਉਂਕਿ ਮੈਂ ਹੋਰ ਵੀ ਮਰੀਜ਼ ਵੇਖਣੇ ਆ। ਮੈਂ ਕਿਹਾ ਪਹਿਲਾਂ ਆਪਣਾ ਨੰਬਰ ਲਿਖ ਕੇ ਦੇ, ਫੇਰ ਜਾਊਂਗਾ। ਮੈਂ ਵੀ ਜਿਵੇਂ ਉਹਦੇ ਮਗਰ ਹੀ ਪੈ ਗਿਆ ਸੀ। ਉਹਨੇ ਮੈਨੂੰ ਜਲਦੀ ਜਲਦੀ ਆਪਣਾ ਨੰਬਰ ਲਿਖ ਕੇ ਦਿੱਤਾ ਤੇ ਮੈਨੂੰ ਉੱਥੋਂ ਜਾਣ ਲਈ ਕਿਹਾ। ਮੈਂ ਘਰ ਆ ਗਿਆ। ਘਰ ਆ ਕੇ ਮੈਨੂੰ ਸੀਮਾ ਪੁੱਛਣ ਲੱਗੀ ਕਿ ਕੀ ਕਹਿੰਦੀ ਡਾਕਟਰ? ਮੈਂ ਕਿਹਾ ਡਾਕਟਰ ਕਹਿੰਦੀ ਬਸ ਰੋਜ਼ ਮੇਰੇ ਕੋਲ ਟਰੀਟਮੈਂਟ ਕਰਾ ਕੇ ਜਾਇਆ ਕਰੋ, ਫਿਰ ਤੁਸੀਂ ਠੀਕ ਹੋ ਜਾਓਗੇ। ਉਹ ਕਹਿੰਦੀ ਰੋਜ਼? ਮੈਂ ਕਿਹਾ ਹਾਂ, ਕਿਉਂਕਿ ਉਹ ਮਸ਼ੀਨ ਨਾਲ ਮੇਰੀ ਸਾਰੀ ਸੋਜ ਉਤਾਰਨਗੇ। ਹੁਣ ਮੈਂ ਆਪਣੇ ਬੈੱਡਰੂਮ ਵਿੱਚ ਜਾ ਕੇ ਪੈ ਗਿਆ ਸੀ। ਮੈਂ ਬਸ ਵਾਰ-ਵਾਰ ਆਪਣੀਆਂ ਅੱਖਾਂ ਅੱਗੇ ਉਹ ਸੀਨ ਯਾਦ ਕਰ ਰਿਹਾ ਸੀ। ਮੈਨੂੰ ਅਜੇ ਵੀ ਉਹ ਸਭ ਯਾਦ ਕਰਕੇ ਕੁਝ ਕੁਝ ਹੋ ਰਿਹਾ ਸੀ। ਸੀਮਾ ਕਹਿਣ ਲੱਗੀ ਤੁਸੀਂ ਤਾਂ ਬੜੇ ਖੁਸ਼ ਹੋ। ਮੈਂ ਕਿਹਾ ਤੁਹਾਡੀ ਸਹੇਲੀ ਨੇ ਮੈਨੂੰ ਜਲਦੀ ਠੀਕ ਕਰ ਦੇਣਾ ਆ, ਜਿਸ ਹਿਸਾਬ ਨਾਲ ਉਹ ਇਲਾਜ ਕਰਦੀ ਆ ਉਹ ਬਹੁਤ ਵਧੀਆ ਡਾਕਟਰ ਆ। ਸੀਮਾ ਹੱਸਣ ਲੱਗੀ ਕਿ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਮੈਂ ਤੁਹਾਨੂੰ ਸਿਰੇ ਦੇ ਡਾਕਟਰ ਕੋਲ ਲੈ ਕੇ ਜਾਵਾਂਗੀ, ਤੁਸੀਂ ਤਾਂ ਐਵੇਂ ਇੱਧਰ ਉੱਧਰ ਤੁਰੇ ਫਿਰਦੇ ਸੀ।
ਅੱਜ ਕੱਲ੍ਹ ਔਰਤਾਂ ਵੀ ਕਿਸੇ ਨਾਲੋਂ ਘੱਟ ਨਹੀਂ ਆ, ਜ਼ਰੂਰੀ ਨਹੀਂ ਕਿ ਮਰਦ ਹੀ ਕਿਸੇ ਦਾ ਇਲਾਜ ਕਰ ਸਕਣ, ਅੱਜ ਕੱਲ੍ਹ ਔਰਤਾਂ ਵੀ ਸੌ ਤਰ੍ਹਾਂ ਦੇ ਇਲਾਜ ਕਰ ਦਿੰਦੀਆਂ ਨੇ। ਮੈਂ ਕਿਹਾ ਹਾਂ, ਮੈਂ ਤਾਂ ਇੱਥੋਂ ਹੀ ਇਲਾਜ ਕਰਵਾਊਂਗਾ। ਹੁਣ ਮੈਂ ਡੇਲੀ ਹੀ ਉਸ ਨਰਸ ਕੋਲ ਚਲਾ ਜਾਂਦਾ ਸੀ, ਮੈਨੂੰ ਵੀ ਉਹਦਾ ਹੀ ਸਵਾਦ ਪੈ ਗਿਆ ਸੀ। ਘਰੇ ਤਾਂ ਬਸ ਮਨ ਹੀ ਨਹੀਂ ਲੱਗਦਾ ਸੀ। ਉਹ ਨਰਸ ਵੀ ਮੈਨੂੰ ਮਿਸ ਕਰਦੀ ਰਹਿੰਦੀ ਸੀ। ਉਹ ਮੈਨੂੰ ਫੋਨ ਕਰ ਦਿੰਦੀ ਸੀ ਕਿ ਅੱਜ ਇੱਧਰ ਆ ਜਾ, ਅੱਜ ਉੱਧਰ ਆ ਜਾ। ਇੱਕ ਤਾਂ ਉਹ ਮੇਰੇ ਨਾਲ ਇਹ ਸਭ ਕਰਦੀ ਸੀ, ਉੱਪਰ ਦੀ ਉਹ ਮੈਨੂੰ ਪੈਸੇ ਵੀ ਦੇ ਦਿੰਦੀ ਸੀ। ਮੇਰੇ ਘਰ ਦਾ ਗੁਜ਼ਾਰਾ ਵੀ ਵਧੀਆ ਚੱਲੀ ਜਾਂਦਾ ਸੀ ਕਿਉਂਕਿ ਉਹਦੇ ਕੋਲ ਪੈਸੇ ਬਹੁਤ ਸੀ, ਪਰ ਉਹਦੇ ਕੋਲ ਇਹ ਚੀਜ਼ ਦੀ ਕਮੀ ਸੀ। ਉਹਨੂੰ ਮੈਂ ਇੱਕ ਦਿਨ ਪੁੱਛਿਆ ਕਿ ਤੁਹਾਡਾ ਘਰ ਵਾਲਾ ਤੁਹਾਨੂੰ ਖੁਸ਼ ਨਹੀਂ ਕਰਦਾ? ਉਹ ਕਹਿਣ ਲੱਗੀ, ਖੁਸ਼ ਕੀ ਕਰਨਾ, ਉਹ ਤਾਂ ਬਸ ਇੱਥੋਂ ਥੱਕ ਕੇ ਜਾਂਦਾ ਤੇ ਜਾਣ ਸਾਰ ਪੈ ਜਾਂਦਾ। ਉਹਦਾ ਘਰ ਵਾਲਾ ਬੜਾ ਮੋਟਾ ਸੀ, ਉਹਨੂੰ ਸੈਟਿਸਫਾਈ ਨਹੀਂ ਕਰ ਪਾਉਂਦਾ ਸੀ, ਜਿਸ ਕਰਕੇ ਉਹ ਬਾਹਰ ਭੱਜਦੀ ਸੀ। ਉਹ ਕਹਿੰਦੀ ਸੀ ਕਿ ਇਸ ਗੱਲ ਦੀ ਮੈਨੂੰ ਬੜੀ ਸੰਗ ਆਉਂਦੀ ਸੀ, ਦਿਲ ਬੜਾ ਕਰਦਾ ਸੀ ਕਿ ਕਿਸੇ ਨਾਲ ਸਮਾਂ ਬਿਤਾਵਾਂ, ਪਰ ਮੈਨੂੰ ਸ਼ਰਮ ਆਉਂਦੀ ਸੀ, ਇਸ ਕਰਕੇ ਮੈਂ ਚੁੱਪ ਹੋ ਜਾਂਦੀ ਸੀ ਕਿ ਮੇਰਾ ਨਾਮ ਨਾ ਖਰਾਬ ਹੋਵੇ, ਕਿਉਂਕਿ ਮੈਂ ਬੜੀ ਵੱਡੀ ਡਾਕਟਰ ਹਾਂ। ਉਹ ਕਹਿਣ ਲੱਗੀ, ਤੁਸੀਂ ਸ਼ੁਰੂਆਤ ਕਰ ਦਿੱਤੀ, ਫਿਰ ਇਸ ਤੋਂ ਚੰਗੀ ਮੇਰੇ ਲਈ ਹੋਰ ਕੀ ਗੱਲ ਸੀ, ਮੈਂ ਤਾਂ ਇਹ ਸਭ ਭਾਲਦੀ ਸੀ। ਮੈਂ ਉਹਨੂੰ ਕਿਹਾ ਕਿ ਪਹਿਲਾਂ ਤਾਂ ਤੂੰ ਬੜਾ ਪਛਤਾਵਾ ਕਰਦੀ ਸੀ ਕਿ ਤੂੰ ਮੇਰੀ ਸਹੇਲੀ ਦੇ ਘਰ ਵਾਲੇ ਆ, ਇਸ ਕਰਕੇ ਤੂੰ ਮੈਨੂੰ ਰੋਕਦੀ ਸੀ। ਉਹ ਕਹਿੰਦੀ, ਬਸ ਮੈਨੂੰ ਉਦੋਂ ਆਪਣੀ ਫਰੈਂਡ ਦਾ ਚਿਹਰਾ ਯਾਦ ਆ ਗਿਆ, ਇਸ ਕਰਕੇ ਮੈਂ ਤੁਹਾਨੂੰ ਰੋਕਿਆ ਸੀ। ਮੈਨੂੰ ਇਸ ਗੱਲ ਦਾ ਡਰ ਵੀ ਲੱਗਦਾ ਸੀ ਕਿ ਕਿਤੇ ਉਹਨੂੰ ਨਾ ਪਤਾ ਲੱਗ ਜਾਵੇ। ਮੈਂ ਕਿਹਾ ਉਹਨੂੰ ਕਿਹਨੇ ਦੱਸਣਾ ਆ? ਉਹ ਕਹਿੰਦੀ, ਫੇਰ ਵੀ ਕੋਈ ਪਤਾ ਨਹੀਂ ਹੁੰਦਾ ਕਦੋਂ ਪਤਾ ਲੱਗ ਜਾਵੇ। ਮੈਂ ਕਿਹਾ ਤੂੰ ਇਸ ਗੱਲ ਦੀ ਚਿੰਤਾ ਨਾ ਕਰ, ਤੂੰ ਬਸ ਮੈਨੂੰ ਇਸੇ ਤਰ੍ਹਾਂ ਮਿਲਦੀ ਰਹਿ, ਮੇਰੇ ਲਈ ਇਹ ਗੱਲ ਬੜੀ ਵੱਡੀ ਆ। ਸਾਡਾ ਮਿਲਣਾ ਮਿਲਾਉਣਾ ਇਸੇ ਤਰ੍ਹਾਂ ਚੱਲਦਾ ਰਹਿੰਦਾ ਸੀ। ਉਹ ਮੈਨੂੰ ਦਵਾਈ ਵੀ ਫ੍ਰੀ 'ਚ ਦੇ ਦਿੰਦੀ ਸੀ। ਇੱਕ ਦਿਨ ਸੀਮਾ ਮੈਨੂੰ ਕਹਿਣ ਲੱਗੀ ਕਿ ਤੁਹਾਡੇ ਕੋਲੇ ਪੈਸੇ ਕਿੱਥੋਂ ਆ ਜਾਂਦੇ ਆ, ਤੁਸੀਂ ਤਾਂ ਹੁਣ ਕੰਮ ਤੇ ਵੀ ਨਹੀਂ ਜਾਂਦੇ, ਤੁਹਾਡੇ ਦਰਦ ਹੀ ਇੰਨਾ ਹੁੰਦਾ ਸੀ ਕਿ ਤੁਹਾਨੂੰ ਛੁੱਟੀਆਂ ਕਰਨੀਆਂ ਪਈਆਂ। ਮੈਂ ਸੀਮਾ ਨੂੰ ਕਿਹਾ ਕਿ ਮੇਰੇ ਮਾਲਕ ਬੜੇ ਚੰਗੇ ਨੇ, ਜਦੋਂ ਮੈਂ ਉਹਨਾਂ ਨੂੰ ਦੱਸ ਦਿੱਤਾ ਸੀ ਕਿ ਮੇਰੇ ਇਸ ਤਰ੍ਹਾਂ ਦਰਦ ਹੁੰਦਾ ਹੈ ਤਾਂ ਉਹਨਾਂ ਨੇ ਮੈਨੂੰ ਐਡਵਾਂਸ 'ਚ ਪੈਸੇ ਦੇ ਦਿੱਤੇ ਸੀ, ਇਹ ਉਹੀ ਪੈਸੇ ਨੇ। ਸੀਮਾ ਬੜੀ ਖੁਸ਼ ਹੋਈ। ਉਹ ਕਹਿਣ ਲੱਗੀ, ਇਹ ਤਾਂ ਬੜੀ ਚੰਗੀ ਗੱਲ ਆ, ਤੁਹਾਡੇ ਮਾਲਕ ਬੜੇ ਵਧੀਆ ਨੇ ਜੋ ਤੁਹਾਡੇ ਤੇ ਇੰਨੀ ਦਇਆ ਕਰਦੇ ਨੇ। ਮੇਰੀ ਘਰ ਵਾਲੀ ਵੀ ਖੁਸ਼ ਸੀ ਤੇ ਉੱਧਰ ਨਰਸ ਵੀ ਖੁਸ਼ ਸੀ। ਇੱਕ ਦਿਨ ਸੀਮਾ ਨੇ ਆਪਣੇ ਪੇਕੇ ਰਹਿਣ ਜਾਣਾ ਸੀ। ਉਹ ਮੈਨੂੰ ਕਹਿਣ ਲੱਗੀ ਕਿ ਦਿਲ ਤਾਂ ਬੜਾ ਕਰਦਾ ਆ, ਪਰ ਮੈਂ ਤੁਹਾਨੂੰ ਇਕੱਲੇ ਛੱਡ ਕੇ ਨਹੀਂ ਜਾਊਂਗੀ। ਮੈਂ ਉਹਨੂੰ ਕਿਹਾ ਕਿ ਤੂੰ ਬੇਫਿਕਰ ਹੋ ਕੇ ਚੱਲੀ ਜਾ, ਹੁਣ ਮੈਂ ਠੀਕ ਆ, ਕਿਉਂਕਿ ਮੇਰੀ ਦਵਾਈ ਚੱਲਦੀ ਸੀ। ਮੈਂ ਵੈਸੇ ਵੀ ਅੱਗੇ ਨਾਲੋਂ ਬੜਾ ਠੀਕ ਸੀ ਕਿਉਂਕਿ ਮੈਂ ਦਵਾਈ ਬੜੀ ਵਧੀਆ ਖਾਂਦਾ ਸੀ। ਮੈਂ ਆਪਣੀ ਘਰ ਵਾਲੀ ਨੂੰ ਉਹਦੇ ਪੇਕੇ ਭੇਜ ਦਿੱਤਾ। ਉੱਧਰ ਮੈਂ ਨਰਸ ਨੂੰ ਕਹਿ ਦਿੱਤਾ ਕਿ ਰਾਤ ਨੂੰ ਮੈਂ ਤੈਨੂੰ ਲੈਣ ਆਊਂਗਾ, ਤੂੰ ਮੈਨੂੰ ਰਾਤ ਨੂੰ ਮਿਲੀਂ, ਸਾਰੀ ਰਾਤ ਆਪਾਂ ਇਕੱਠੇ ਰਹਾਂਗੇ। ਮੇਰੀ ਗੱਲ ਸੁਣ ਕੇ ਉਹ ਖੁਸ਼ ਹੋ ਗਈ। ਉਹ ਕਹਿਣ ਲੱਗੀ ਕਿ ਚੱਲ ਬਹਾਨਾ ਤਾਂ ਮੈਂ ਆਪਣੇ ਘਰ ਵਾਲੇ ਨੂੰ ਮਾਰ ਦੇਊਂਗੀ ਕਿ ਚੱਲ ਮੈਂ ਕਿਸੇ ਮਰੀਜ਼ ਦਾ ਇਲਾਜ ਕਰਨ ਜਾਣਾ ਆ, ਪਰ ਮੈਂ ਤੇਰੇ ਨਾਲ ਬਾਈਕ 'ਤੇ ਨਹੀਂ ਆਉਣਾ ਤੇ ਨਾ ਹੀ ਤੇਰੀ ਉਹ ਛੋਟੀ ਜਿਹੀ ਗੱਡੀ 'ਤੇ ਆਉਣਾ, ਮੈਂ ਤਾਂ ਆਪਣੀ ਗੱਡੀ 'ਤੇ ਹੀ ਆ ਜਾਊਂਗੀ, ਕਿਉਂਕਿ ਉਹਦੇ ਕੋਲ ਆਪਣੀ ਗੱਡੀ ਹੈਗੀ ਸੀ। ਮੈਂ ਕਿਹਾ ਚੱਲ ਠੀਕ ਆ, ਤੂੰ ਆਪਣੀ ਗੱਡੀ 'ਤੇ ਆ ਜਾਈਂ। ਉਹਨੂੰ ਮੇਰਾ ਘਰ ਨਹੀਂ ਪਤਾ ਸੀ, ਫਿਰ ਉਹ ਮੈਨੂੰ ਰਾਹ ਪੁੱਛ-ਪੁੱਛ ਕੇ ਮੇਰੇ ਘਰ ਆ ਗਈ। ਉਸ ਰਾਤ ਉਹਨੇ ਖਾਣ ਲਈ ਵੀ ਬੜਾ ਕੁਝ ਲੈ ਆਂਦਾ ਜੋ ਮੈਂ ਪਹਿਲਾਂ ਕਦੇ ਖਾਧਾ ਹੀ ਨਹੀਂ ਸੀ। ਉਹ ਬੜਾ ਮਹਿੰਗਾ ਮਹਿੰਗਾ ਖਾਣਾ ਮੇਰੇ ਲਈ ਲੈ ਕੇ ਆਈ ਸੀ।
ਮੈਂ ਤਾਂ ਹੈਰਾਨ ਸੀ ਕਿ ਇੰਨੀ ਅਮੀਰ ਨਰਸ ਮੇਰੇ 'ਤੇ ਲੱਟੂ ਹੋ ਗਈ। ਹੁਣ ਤਾਂ ਮੇਰੇ ਮਨ ਵਿੱਚ ਲਾਲਚ ਵੀ ਪੈਦਾ ਹੋ ਗਿਆ ਸੀ, ਕਿਉਂਕਿ ਉਹ ਮੈਨੂੰ ਬੜਾ ਪੈਸਾ ਖਵਾਉਂਦੀ ਸੀ। ਜਦੋਂ ਉਹਦੇ ਪਰਸ ਵਿੱਚ ਮੈਂ ਪੈਸੇ ਵੇਖ ਲੈਂਦਾ ਸੀ ਤਾਂ ਮੇਰਾ ਮਨ ਹੋਰ ਹੋ ਜਾਂਦਾ ਸੀ। ਸਮਝ ਨਹੀਂ ਲੱਗਦਾ ਸੀ ਕਿ ਲੋਕਾਂ ਕੋਲ ਇੰਨੇ ਪੈਸੇ ਕਿੱਥੋਂ ਆ ਜਾਂਦੇ ਨੇ, ਪਰ ਉਹਨੇ ਇੰਨੀ ਪੜ੍ਹਾਈ ਵੀ ਕੀਤੀ ਹੋਈ ਸੀ। ਮੈਂ ਇੱਕ ਮਾਮੂਲੀ ਜਿਹਾ ਬੰਦਾ ਸੀ। ਬਸ ਉਹ ਇੱਕ ਕਮੀ ਕਰਕੇ ਮੇਰੇ ਕੋਲ ਆਉਂਦੀ ਸੀ ਜੋ ਉਹਨੂੰ ਘਰੋਂ ਨਹੀਂ ਮਿਲਦੀ ਸੀ। ਹਰ ਇੱਕ ਨਾਲ ਉਹ ਇਹ ਕੰਮ ਨਹੀਂ ਕਰ ਸਕਦੀ ਸੀ ਕਿਉਂਕਿ ਉਹਦਾ ਸੁਸਾਇਟੀ 'ਚ ਨਾਮ ਖਰਾਬ ਹੋ ਜਾਣਾ ਸੀ। ਇਸ ਕਰਕੇ ਉਹ ਮੇਰੇ ਕੋਲੇ ਆਉਂਦੀ ਸੀ। ਮੇਰੇ 'ਤੇ ਪਤਾ ਨਹੀਂ ਕਿਉਂ ਉਹਨੂੰ ਬੜਾ ਯਕੀਨ ਸੀ। ਉਹ ਸੋਚਦੀ ਹੋਣੀ ਆ ਕਿ ਇਹ ਗਰੀਬ ਆ, ਇਹਨੇ ਕਿਹਨੂੰ ਦੱਸਣਾ ਆ। ਪਰ ਮੈਨੂੰ ਕੀ ਸੀ, ਮੇਰਾ ਤਾਂ ਚੰਗਾ ਸੂਤ ਲੱਗਾ ਹੋਇਆ ਸੀ ਜੋ ਮੈਨੂੰ ਸਭ ਕੁਝ ਮਿਲਦਾ ਸੀ। ਉਹਦੇ ਨਾਲ ਯਾਰੀ ਲਾ ਕੇ ਤਾਂ ਮੈਂ ਅਮੀਰ ਹੋਣ ਦੇ ਸੁਪਨੇ ਵੇਖਣ ਲੱਗਾ ਸੀ ਕਿ ਹੁਣ ਮੈਂ ਵੀ ਜਲਦੀ ਅਮੀਰ ਹੋ ਜਾਣਾ, ਮੇਰੇ ਕੋਲੇ ਵੀ ਗੱਡੀਆਂ ਹੋ ਜਾਣਗੀਆਂ, ਕਿਉਂਕਿ ਮੈਂ ਉਹਦੇ ਕੋਲੋਂ ਇੱਕ ਨਾਈਟ 'ਤੇ ਜਾਣ ਦੇ ਕਿੰਨੇ ਕਿੰਨੇ ਪੈਸੇ ਲੈ ਲੈਂਦਾ ਸੀ। ਪਹਿਲਾਂ ਮੈਂ ਉਹਨੂੰ ਇਸ ਕੰਮ 'ਤੇ ਲਗਾ ਲਿਆ ਤੇ ਬਾਅਦ ਵਿੱਚ ਉਹ ਆਪ ਨਹੀਂ ਹਟ ਸਕਦੀ ਸੀ ਤੇ ਉਹਨੂੰ ਮੇਰਾ ਬੜਾ ਚਸਕਾ ਪੈ ਗਿਆ ਸੀ। ਉਹ ਕਹਿੰਦੀ ਸੀ ਕਿ ਜੋ ਚੀਜ਼ ਤੇਰੇ ਵਿੱਚ ਹੈ ਉਹ ਕਿਸੇ ਹੋਰ ਵਿੱਚ ਨਹੀਂ ਹੋਣੀ, ਪਤਾ ਨਹੀਂ ਤੂੰ ਇੰਨਾ ਸਰੀਰ ਹੱਟਾ ਕੱਟਾ ਕਿਵੇਂ ਬਣਾ ਲਿਆ, ਇਸੇ ਦੀ ਤਾਂ ਮੈਨੂੰ ਲੋੜ ਸੀ। ਹੁਣ ਸਾਡਾ ਦੋਵਾਂ ਦਾ ਮਿਲਣਾ ਮਿਲਾਉਣਾ ਲੱਗਿਆ ਰਹਿੰਦਾ ਸੀ। ਉਸ ਰਾਤ ਤਾਂ ਸਾਰੀ ਰਾਤ ਉਹਨੇ ਮੈਨੂੰ ਨਹੀਂ ਛੱਡਿਆ। ਮੈਂ ਥੱਕ ਗਿਆ ਸੀ ਪਰ ਉਹ ਨਹੀਂ ਥੱਕਦੀ ਸੀ। ਉਹ ਮੈਨੂੰ ਰੱਜ ਰੱਜ ਕੇ ਪਿਆਰ ਕਰਦੀ ਸੀ। ਇੱਕ ਦਿਨ ਮੈਂ ਉਹਨੂੰ ਮਜ਼ਾਕ ਕਰਨ ਲੱਗਾ ਕਿ ਕਿਉਂ ਨਾ ਤੂੰ ਮੇਰੇ ਨਾਲ ਵਿਆਹ ਹੀ ਕਰਵਾ ਲੈਂਦੀ। ਉਹ ਕਹਿਣ ਲੱਗੀ, ਤੇਰਾ ਦਿਮਾਗ ਖਰਾਬ ਹੋਇਆ ਆ, ਮੇਰੇ ਕਿੰਨੇ ਵੱਡੇ ਵੱਡੇ ਬੱਚੇ ਆ ਤੇ ਮੇਰਾ ਘਰ ਵਾਲਾ ਆ, ਮੈਂ ਆਪਣੇ ਪਰਿਵਾਰ ਨੂੰ ਨਹੀਂ ਛੱਡ ਸਕਦੀ। ਤੈਨੂੰ ਜੋ ਚੀਜ਼ ਚਾਹੀਦੀ ਤੈਨੂੰ ਮਿਲੀ ਜਾਂਦੀ ਆ, ਤੈਨੂੰ ਪੈਸੇ ਦੀ ਕੋਈ ਘਾਟ ਆ ਤਾਂ ਦੱਸ, ਹੋਰ ਤੂੰ ਕੀ ਲੈਣਾ ਆ, ਅੱਗੇ ਨਾ ਵੱਧ, ਇਹ ਰਿਸ਼ਤਾ ਇੱਥੇ ਤੱਕ ਹੀ ਰਹਿਣ ਦੇ, ਇੰਨੇ ਵੱਡੇ ਵੱਡੇ ਸੁਪਨੇ ਲਏਂਗਾ ਤਾਂ ਸਾਰੇ ਪਾਸਿਓਂ ਜਾਏਂਗਾ। ਮੈਂ ਕਿਹਾ ਠੀਕ ਆ, ਮੈਂ ਤਾਂ ਵੈਸੇ ਹੀ ਤੈਨੂੰ ਮਜ਼ਾਕ ਕਰਦਾ ਸੀ। ਉਹ ਕਹਿਣ ਲੱਗੀ, ਮਜ਼ਾਕ ਵਿੱਚ ਵੀ ਇਹੋ ਜਿਹੀ ਗੱਲ ਅੱਗੇ ਤੋਂ ਨਾ ਕਰੀਂ। ਉਹ ਮੈਨੂੰ ਦੋ ਕੁ ਦਿਨਾਂ ਬਾਅਦ ਹੀ ਕਦੇ ਆਪਣੇ ਹੌਸਪੀਟਲ ਵਿੱਚ, ਕਦੇ ਮੈਨੂੰ ਹੋਟਲ 'ਚ ਬੁਲਾ ਲੈਂਦੀ ਸੀ। ਉਹ ਆਪਣੀ ਗੱਡੀ ਵਿੱਚ ਹੀ ਮੈਨੂੰ ਬਿਠਾ ਕੇ ਲੈ ਜਾਂਦੀ ਸੀ। ਮੈਂ ਤਾਂ ਬਿਨਾਂ ਕੰਮ ਕਰੇ ਘਰ ਵਿੱਚ ਬੈਠ ਕੇ ਇਸ ਤਰ੍ਹਾਂ ਕਰ ਰਿਹਾ ਸੀ। ਮੇਰੇ ਦਿਲ ਦਿਮਾਗ ਵਿੱਚੋਂ ਸੀਮਾ ਦਾ ਖਿਆਲ ਬਿਲਕੁਲ ਹੀ ਨਿਕਲ ਗਿਆ ਸੀ। ਸੀਮਾ ਤਾਂ ਮੈਨੂੰ ਬੜਾ ਪਿਆਰ ਕਰਦੀ ਸੀ, ਪਰ ਨਰਸ ਦੇ ਮਿਲਣ ਤੋਂ ਬਾਅਦ ਮੈਂ ਤਾਂ ਸੀਮਾ ਦਾ ਖਿਆਲ ਦਿਲ ਵਿੱਚੋਂ ਕੱਢ ਹੀ ਦਿੱਤਾ ਸੀ। ਸਾਰਾ ਦਿਨ ਮੈਂ ਬਸ ਪੈਸੇ ਹੀ ਗਿਣਦਾ ਰਹਿੰਦਾ ਸੀ, ਕਿਉਂਕਿ ਮੈਂ ਬੜਾ ਕੰਜੂਸ ਸੀ। ਮੈਂ ਪੈਸਾ ਬੜਾ ਘੱਟ ਖਰਚ ਕਰਦਾ ਸੀ। ਹੁਣ ਮੈਂ ਸੋਚਦਾ ਸੀ ਕਿ ਮੈਂ ਪੈਸਾ ਜੋੜ ਲੈਂਦਾ ਆ, ਪੈਸੇ ਜੋੜ ਕੇ ਮੈਂ ਆਪਣੀ ਕੋਈ ਚੀਜ਼ ਬਣਾਊਂਗਾ। ਉਹ ਨਰਸ ਬਸ ਜਿੰਨੇ ਪੈਸੇ ਮੈਂ ਮੰਗਦਾ ਸੀ ਓਨੇ ਹੀ ਦੇ ਦਿੰਦੀ ਸੀ, ਕਿਉਂਕਿ ਉਹਦੇ ਘਰ ਕਮਾਉਣ ਵਾਲੇ ਬੜੇ ਸੀ। ਉਹਨਾਂ ਕੋਲ ਤਾਂ ਪ੍ਰਾਪਰਟੀ ਵੀ ਕਾਫੀ ਸੀ। ਉਹਨੇ ਮੈਨੂੰ ਦੱਸਿਆ ਸੀ ਕਿ ਸਾਡੇ ਸ਼ਹਿਰ ਵਿੱਚ ਜਗ੍ਹਾ ਜਗ੍ਹਾ 'ਤੇ ਪਲਾਟ ਨੇ, ਕਿਉਂਕਿ ਉਹਦੀ ਤਨਖਾਹ ਹੀ ਬੜੀ ਸੀ। ਮੇਰਾ ਆਪਣੇ ਪਰਿਵਾਰ ਵੱਲੋਂ ਬਿਲਕੁਲ ਹੀ ਧਿਆਨ ਹਟ ਗਿਆ ਸੀ। ਇੱਕ ਦਿਨ ਮੈਨੂੰ ਸੀਮਾ ਕਹਿਣ ਲੱਗੀ ਕਿ ਹੁਣ ਤਾਂ ਤੁਸੀਂ ਠੀਕ ਹੋ, ਤੁਸੀਂ ਕੰਮ 'ਤੇ ਚੱਲ ਜਿਆ ਕਰੋ। ਮੈਂ ਕਿਹਾ ਮੇਰੇ ਕੋਲ ਅਜੇ ਪੈਸੇ ਬੜੇ ਨੇ, ਤੂੰ ਐਵੇਂ ਨਾ ਘਬਰਾਇਆ ਕਰ। ਉਹ ਕਹਿਣ ਲੱਗੀ ਕਿ ਪੈਸੇ ਕਿਹੜਾ ਆਪਾਂ ਵਾਪਸ ਨਹੀਂ ਕਰਨੇ, ਉਹਨਾਂ ਨੇ ਤੁਹਾਡੀ ਤਨਖਾਹ ਵਿੱਚੋਂ ਕੱਟ ਹੀ ਲੈਣੇ ਆ। ਮੈਂ ਤਾਂ ਇੱਦਾਂ ਕਹਿੰਦੀ ਸੀ ਕਿ ਅੱਗੇ ਜਾ ਕੇ ਆਪਾਂ ਔਖੇ ਨਾ ਹੋਈਏ, ਇਸ ਕਰਕੇ ਆਪਾਂ ਨੂੰ ਜ਼ਿਆਦਾ ਉਹਨਾਂ ਪੈਸਿਆਂ 'ਤੇ ਐਸ਼ ਨਹੀਂ ਕਰਨੀ ਚਾਹੀਦੀ।
ਹਿਸਾਬ ਨਾਲ ਹੀ ਆਪਾਂ ਨੂੰ ਖਰਚਾ ਕਰਨਾ ਚਾਹੀਦਾ। ਪਰ ਮੈਂ ਉਹਦੀ ਗੱਲ ਨਹੀਂ ਸੁਣਦਾ ਸੀ। ਨਰਸ ਮੈਨੂੰ ਕਹਿੰਦੀ, ਤੂੰ ਕੰਮ ਤੇ ਲੱਗਣ ਨੂੰ ਰਹਿਣ ਦੇ, ਮੈਂ ਤੈਨੂੰ ਪੈਸੇ ਵੱਧ ਦੇ ਦਿਆ ਕਰੂੰਗੀ, ਤੂੰ ਬਸ ਰੋਜ਼ ਮੈਨੂੰ ਮਿਲਣ ਆ ਜਿਆ ਕਰ। ਨਰਸ ਨੂੰ ਇਹ ਸਭ ਚੀਜ਼ਾਂ ਦਾ ਇੰਨਾ ਚਸਕਾ ਸੀ ਕਿ ਉਹ ਮੈਨੂੰ ਰੋਜ਼ ਬੁਲਾ ਲੈਂਦੀ ਸੀ। ਪਰ ਸੀਮਾ ਨੂੰ ਮੈਂ ਇਹੀ ਕਹਿ ਕੇ ਜਾਂਦਾ ਸੀ ਕਿ ਮੈਂ ਕੰਮ ਤੇ ਚੱਲਿਆ ਆਂ। ਸੀਮਾ ਇੱਕ ਦਿਨ ਮੇਰੀ ਫੈਕਟਰੀ ਚਲੀ ਗਈ, ਜਿਵੇਂ ਉਹਨੂੰ ਮੇਰੇ ਤੇ ਸ਼ੱਕ ਹੋ ਗਿਆ ਹੋਵੇ। ਮੈਨੂੰ ਉੱਥੋਂ ਮਾਲਕ ਦਾ ਫੋਨ ਆਇਆ। ਉਹ ਮੈਨੂੰ ਕਹਿਣ ਲੱਗਾ ਕਿ ਤੂੰ ਤਾਂ ਕੰਮ ਤੇ ਕਾਫੀ ਟਾਈਮ ਤੋਂ ਨਹੀਂ ਆਇਆ ਤੇ ਤੇਰੀ ਘਰ ਵਾਲੀ ਇੱਥੇ ਤੈਨੂੰ ਮਿਲਣ ਆਈ ਆ, ਉਹ ਕਹਿ ਰਹੀ ਆ ਤੂੰ ਰੋਜ਼ ਕੰਮ ਤੇ ਆਉਂਦਾ ਆ। ਉਹਦੀ ਗੱਲ ਸੁਣ ਕੇ ਮੇਰੇ ਪੈਰਾਂ ਥੱਲਿਓਂ ਮਿੱਟੀ ਨਿਕਲ ਗਈ। ਮੈਂ ਉਹਦੀ ਗੱਲ ਸੁਣ ਕੇ ਫੋਨ ਕੱਟ ਦਿੱਤਾ। ਫਿਰ ਮੇਰੀ ਘਰ ਵਾਲੀ ਸੀਮਾ ਦਾ ਫੋਨ ਆ ਗਿਆ। ਪਹਿਲਾਂ ਤਾਂ ਮੈਂ ਫੋਨ ਚੁੱਕ ਨਹੀਂ ਰਿਹਾ ਸੀ, ਫਿਰ ਮੈਂ ਫੋਨ ਚੁੱਕ ਲਿਆ ਤੇ ਉਹ ਮੈਨੂੰ ਕਹਿਣ ਲੱਗੀ, ਤੁਸੀਂ ਜਿੱਥੇ ਵੀ ਹੋ ਹੁਣੇ ਘਰ ਆ ਜਾਓ, ਮੈਂ ਤੁਹਾਡੇ ਨਾਲ ਗੱਲ ਕਰਨੀ ਆ। ਮੈਂ ਉਹਨੂੰ ਕਿਹਾ, ਮੈਂ ਕਿਵੇਂ ਆ ਜਾਵਾਂ, ਮੈਂ ਕੰਮ ਤੇ ਆ, ਮੈਂ ਹੋਰ ਕੰਮ ਤੇ ਲੱਗਿਆ ਆ। ਉਹ ਕਹਿਣ ਲੱਗੀ, ਤੁਸੀਂ ਝੂਠ ਬੋਲ ਰਹੇ ਹੋ। ਮੈਂ ਉਹਨੂੰ ਕਿਹਾ, ਮੈਂ ਘਰ ਆ ਕੇ ਤੇਰੇ ਨਾਲ ਗੱਲ ਕਰੂੰਗਾ। ਸ਼ਾਮ ਤੱਕ ਮੈਂ ਘਰ ਆ ਗਿਆ ਤਾਂ ਉਹ ਮੇਰੇ ਨਾਲ ਗੁੱਸੇ ਵਿੱਚ ਗੱਲ ਕਰ ਰਹੀ ਸੀ। ਮੈਂ ਉਹਨੂੰ ਬੜੀ ਸਫਾਈ ਨਾਲ ਝੂਠ ਬੋਲਿਆ ਕਿ ਉੱਥੇ ਸੈਲਰੀ ਘੱਟ ਸੀ, ਮੈਂ ਕਿਸੇ ਹੋਰ ਜਗ੍ਹਾ ਕੰਮ ਕਰਦਾ ਆ। ਉਹ ਕਹਿਣ ਲੱਗੀ, ਤੁਹਾਡਾ ਫਰਜ਼ ਸੀ ਮੈਨੂੰ ਦੱਸਣ ਦਾ, ਨਾਲੇ ਉਹ ਫੈਕਟਰੀ ਵਾਲਿਆਂ ਨੇ ਔਖੇ ਟਾਈਮ ਤੁਹਾਡੀ ਮਦਦ ਕੀਤੀ ਆ, ਤੁਸੀਂ ਉਹ ਕੰਮ ਛੱਡ ਦਿੱਤਾ। ਮੈਂ ਕਿਹਾ, ਕੋਈ ਗੱਲ ਨਹੀਂ, ਮੈਂ ਆਪੇ ਉਹਨਾਂ ਦੇ ਪੈਸੇ ਮੋੜ ਦੇਊਂਗਾ। ਸੀਮਾ ਕਹਿੰਦੀ, ਤੁਸੀਂ ਪਹਿਲਾਂ ਕੋਈ ਗੱਲ ਮੇਰੇ ਤੋਂ ਨਹੀਂ ਲੁਕਾਉਂਦੇ ਸੀ, ਹੁਣ ਤੁਹਾਨੂੰ ਕੀ ਹੋ ਗਿਆ? ਮੈਂ ਕਿਹਾ, ਨਹੀਂ ਨਹੀਂ, ਮੈਂ ਤੈਨੂੰ ਬਸ ਪਰੇਸ਼ਾਨ ਨਹੀਂ ਕਰਨਾ ਚਾਹੁੰਦਾ ਸੀ, ਹੋਰ ਕੁਝ ਨਹੀਂ। ਉਹ ਕਹਿਣ ਲੱਗੀ, ਠੀਕ ਹੈ, ਤੁਸੀਂ ਹੱਥ ਮੂੰਹ ਧੋ ਲਵੋ, ਮੈਂ ਤੁਹਾਡਾ ਖਾਣਾ ਲਗਾਉਂਦੀ ਹਾਂ। ਫਿਰ ਮੈਂ ਖਾਣਾ ਖਾ ਕੇ ਸੌਂ ਗਿਆ ਤੇ ਅਗਲੇ ਦਿਨ ਫਿਰ ਮੈਂ ਨਰਸ ਨਾਲ ਚਲਾ ਗਿਆ। ਅੱਜ ਉਹਨੇ ਮੈਨੂੰ ਸ਼ਾਮ ਦੇ ਟਾਈਮ ਬੁਲਾਇਆ ਸੀ। ਮੈਂ ਸਵੇਰੇ ਹੀ ਘਰੋਂ ਨਿਕਲ ਗਿਆ ਕਿਉਂਕਿ ਮੈਂ ਸੀਮਾ ਨੂੰ ਨਵੇਂ ਕੰਮ ਦਾ ਬਹਾਨਾ ਲਾਇਆ ਸੀ। ਮੈਂ ਰੋਜ਼ ਕਿੰਨਾ ਕਿੰਨਾ ਸਮਾਨ ਘਰੇ ਲੈ ਕੇ ਆਉਂਦਾ ਸੀ। ਸੀਮਾ ਮੈਨੂੰ ਰੋਕਦੀ ਟੋਕਦੀ ਰਹਿੰਦੀ ਸੀ ਕਿ ਇਹੋ ਜਿਹਾ ਕਿਹੜਾ ਕੰਮ ਤੁਸੀਂ ਕਰਨ ਲੱਗ ਗਏ ਜੋ ਤੁਹਾਨੂੰ ਇੰਨੇ ਪੈਸੇ ਬਣਨ ਲੱਗ ਗਏ, ਸੱਚ ਦੱਸੋ। ਮੈਂ ਕਿਹਾ, ਤੂੰ ਮੈਨੂੰ ਗਲਤ ਸਮਝ ਰਹੀ ਆਂ, ਮੈਨੂੰ ਮੇਰੇ ਦੋਸਤ ਨੇ ਕੰਮ ਤੇ ਲਵਾਇਆ ਆ। ਉਹ ਮੈਨੂੰ ਕਹਿਣ ਲੱਗੀ, ਪਰ ਮੈਨੂੰ ਤੁਹਾਡੇ ਨਾਲ ਬੜਾ ਗਿਲਾ ਆ ਕਿ ਤੁਸੀਂ ਮੈਨੂੰ ਇਹ ਕੰਮ ਤੇ ਲੱਗਣ ਤੋਂ ਪਹਿਲਾਂ ਨਹੀਂ ਦੱਸਿਆ। ਮੈਂ ਕਿਹਾ, ਚੱਲ ਕੋਈ ਗੱਲ ਨਹੀਂ। ਇਸ ਤਰ੍ਹਾਂ ਮੈਂ ਉਹਨੂੰ ਟਾਲ ਦਿੰਦਾ ਸੀ। ਪਰ ਇੱਕ ਦਿਨ ਜਦੋਂ ਮੈਂ ਉਸ ਨਰਸ ਨੂੰ ਮਿਲਣ ਗਿਆ ਤੇ ਅੱਜ ਉਹਨੇ ਮੈਨੂੰ ਆਪਣੇ ਘਰ ਬੁਲਾਇਆ ਸੀ, ਮਤਲਬ ਜੋ ਉਹਨਾਂ ਦਾ ਪੁਰਾਣਾ ਘਰ ਸੀ ਜਿੱਥੇ ਉਹ ਪਹਿਲਾਂ ਰਹਿੰਦੇ ਸੀ। ਉੱਥੇ ਮਿਲਣ ਉਹਨੂੰ ਮੈਂ ਗਿਆ ਤੇ ਦੋ ਘੰਟਿਆਂ ਬਾਅਦ ਜਦੋਂ ਮੈਂ ਤੇ ਨਰਸ ਅੰਦਰੋਂ ਬਾਹਰ ਨਿਕਲੇ ਤਾਂ ਜੋ ਮੈਂ ਦੇਖਿਆ ਉਹ ਮੈਂ ਕਦੇ ਸੋਚਿਆ ਨਹੀਂ ਸੀ। ਉੱਥੇ ਮੇਰੀ ਘਰ ਵਾਲੀ ਖੜ੍ਹੀ ਸੀ। ਉਹਨੂੰ ਦੇਖ ਕੇ ਮੈਂ ਨਜ਼ਰਾਂ ਨੀਵੀਆਂ ਕਰ ਲਈਆਂ। ਉਹ ਕਹਿਣ ਲੱਗੀ, ਅੱਛਾ ਤੁਸੀਂ ਆਹ ਨੌਕਰੀ ਕਰਦੇ ਹੋ, ਵਾਹ। ਨਰਸ ਤਾਂ ਉਦੋਂ ਹੀ ਉੱਥੋਂ ਗੱਡੀ ਲੈ ਕੇ ਨਿਕਲ ਗਈ। ਉਹਨੇ ਸੀਮਾ ਨੂੰ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਿਆ ਤੇ ਇਸ ਤੋਂ ਪਹਿਲਾਂ ਕਿ ਮੈਂ ਉਹਨੂੰ ਕੋਈ ਸਫਾਈਆਂ ਦਿੰਦਾ, ਉਹ ਮੈਨੂੰ ਕਹਿਣ ਲੱਗੀ, ਮੈਂ ਤਾਂ ਤੁਹਾਡੀ ਕੱਲ੍ਹ ਸਾਰੀ ਚੈਟ ਪੜ੍ਹ ਲਈ ਸੀ, ਮੈਂ ਉਦੋਂ ਹੀ ਸੋਚ ਲਿਆ ਸੀ ਤੁਹਾਡਾ ਪਿੱਛਾ ਕਰੂੰਗੀ। ਅੱਜ ਮੈਂ ਸਭ ਕੁਝ ਆਪਣੀ ਅੱਖੀਂ ਦੇਖ ਲਿਆ। ਯਕੀਨ ਨਹੀਂ ਹੋ ਰਿਹਾ ਕਿ ਤੁਸੀਂ ਇੰਨਾ ਪਿਆਰਾ ਰਿਸ਼ਤਾ ਕਿਵੇਂ ਭੁੱਲ ਗਏ। ਉਹ ਤਾਂ ਬੇਗਾਨੀ ਸੀ, ਪਰ ਤੁਸੀਂ ਆਪਣੇ ਹੋ ਕੇ ਮੈਨੂੰ ਧੋਖਾ ਦੇ ਦਿੱਤਾ।
ਮੈਂ ਤੁਹਾਨੂੰ ਕਦੇ ਮਾਫ਼ ਨਹੀਂ ਕਰੂੰਗੀ। ਮੈਂ ਉਹਨੂੰ ਕਿਹਾ, ਸੀਮਾ ਮੇਰੀ ਗੱਲ ਸੁਣ, ਮੈਂ ਤਾਂ ਪੈਸੇ ਲਈ ਇਹ ਸਭ ਕਰਦਾ, ਉਹਨੂੰ ਇੱਕ ਮਰਦ ਚਾਹੀਦਾ ਤੇ ਮੈਨੂੰ ਪੈਸਾ, ਇਸ ਕਰਕੇ ਮੈਂ ਇਹ ਸਭ ਕਰਦਾ ਆਂ। ਦੇਖੀਂ ਆਪਾਂ ਘਰ ਦਾ ਸਭ ਕੁਝ ਬਣਾ ਲਵਾਂਗੇ। ਪਰ ਉਹ ਮੈਨੂੰ ਕਹਿੰਦੀ, ਤੁਹਾਡੇ ਇਹੋ ਜਿਹੇ ਪੈਸੇ ਤੁਹਾਨੂੰ ਮੁਬਾਰਕ ਹੋਣ, ਮੈਂ ਤੇਰੇ ਵਰਗੇ ਧੋਖੇਬਾਜ਼ ਨਾਲ ਇੱਕ ਮਿੰਟ ਵੀ ਨਹੀਂ ਰਹਿਣਾ। ਮੈਂ ਬਥੇਰਾ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਉਹ ਨਾ ਮੰਨੀ। ਉਹ ਮੈਨੂੰ ਛੱਡ ਕੇ ਆਪਣੇ ਪੇਕੇ ਚਲੀ ਗਈ। ਮੇਰੇ ਮਨ ਵਿੱਚ ਹੋਰ ਲਾਲਚ ਆ ਗਿਆ ਕਿ ਹੁਣ ਮੇਰਾ ਖਰਚਾ ਅੱਧਾ ਘੱਟ ਗਿਆ। ਪਹਿਲਾਂ ਤਾਂ ਮੈਨੂੰ ਥੋੜ੍ਹਾ ਜਿਹਾ ਦੁੱਖ ਹੋਇਆ ਸੀ, ਪਰ ਬਾਅਦ ਵਿੱਚ ਫਿਰ ਮੈਨੂੰ ਇਹ ਹੋ ਗਿਆ ਕਿ ਚੱਲ ਵਧੀਆ, ਮੇਰਾ ਖਰਚਾ ਬਚ ਜੂਗਾ, ਮੈਂ ਹੋਰ ਪੈਸੇ ਜੋੜ ਲਊਂਗਾ। ਮੈਂ ਉਹ ਨਰਸ ਨਾਲ ਜਾਂਦਾ ਰਿਹਾ। ਉਹ ਮੈਨੂੰ ਪੁੱਛਣ ਲੱਗੀ ਕਿ ਤੈਨੂੰ ਆਪਣੀ ਘਰ ਵਾਲੀ ਦੇ ਜਾਣ ਦਾ ਦੁੱਖ ਨਹੀਂ ਆ? ਮੈਂ ਕਿਹਾ, ਹੁਣ ਜੇ ਚਲੀ ਗਈ ਆ ਮੈਂ ਕੀ ਕਰ ਸਕਦਾ ਆ। ਪਰ ਜਦੋਂ ਵੀ ਮੈਂ ਘਰ ਆਉਂਦਾ ਸੀ ਤਾਂ ਘਰ ਖਾਣ ਨੂੰ ਪੈਂਦਾ ਸੀ। ਘਰ ਬੜਾ ਸੁੰਨਾ ਸੁੰਨਾ ਹੋ ਗਿਆ ਸੀ। ਸਮਝ ਨਹੀਂ ਲੱਗ ਰਿਹਾ ਸੀ ਕਿ ਸੀਮਾ ਨੂੰ ਕਿਸ ਤਰ੍ਹਾਂ ਮਨਾਵਾਂ। ਮੇਰਾ ਤਾਂ ਸੀਮਾ ਬਿਨਾਂ ਮਨ ਹੀ ਨਹੀਂ ਲੱਗ ਰਿਹਾ ਸੀ। ਸੀਮਾ ਦੀ ਕਮੀ ਬੜੀ ਮਹਿਸੂਸ ਹੋ ਰਹੀ ਸੀ। ਪਹਿਲਾਂ ਲੱਗਦਾ ਸੀ ਕਿ ਸੀਮਾ ਬਿਨਾਂ ਤਾਂ ਮੇਰਾ ਸਰ ਹੀ ਜਾਊਗਾ, ਮੈਂ ਹੋਰ ਵਿਆਹ ਕਰਵਾ ਲੂੰਗਾ, ਪਰ ਸੀਮਾ ਦੇ ਜਾਣ ਤੋਂ ਬਾਅਦ ਉਹਦੀਆਂ ਯਾਦਾਂ ਨੇ ਮੈਨੂੰ ਇੰਨਾ ਪਰੇਸ਼ਾਨ ਕੀਤਾ ਕਿ ਮੇਰਾ ਉਹਦੇ ਬਿਨਾਂ ਦਿਲ ਹੀ ਨਹੀਂ ਲੱਗ ਰਿਹਾ ਸੀ। ਇੱਦਾਂ ਲੱਗ ਰਿਹਾ ਸੀ ਜਿਵੇਂ ਮੇਰੇ ਘਰ ਵਿੱਚੋਂ ਮੇਰੀ ਜ਼ਿੰਦਗੀ ਹੀ ਚਲੀ ਗਈ ਹੋਵੇ। ਉਹਦੇ ਜਾਣ ਤੋਂ ਬਾਅਦ ਇਹ ਅਹਿਸਾਸ ਹੋਇਆ ਕਿ ਪੈਸਾ ਹੀ ਸਭ ਕੁਝ ਨਹੀਂ ਹੁੰਦਾ, ਪਰਿਵਾਰ ਹੋਣਾ ਵੀ ਬੜਾ ਜ਼ਰੂਰੀ ਆ। ਮੈਂ ਸੀਮਾ ਨੂੰ ਮਨਾਉਣ ਲਈ ਤੇ ਮਾਫੀ ਮੰਗਣ ਲਈ ਉਹਦੇ ਪਿੰਡ ਵੀ ਗਿਆ ਸੀ, ਪਰ ਸੀਮਾ ਨੇ ਮੇਰੇ ਨਾਲ ਆਉਣ ਤੋਂ ਮਨਾ ਕਰ ਦਿੱਤਾ। ਮੈਂ ਹਮੇਸ਼ਾ ਲਈ ਉਹਨੂੰ ਗਵਾ ਬੈਠਾ। ਮੈਂ ਉਸ ਨਰਸ ਦਾ ਵੀ ਖਹਿੜਾ ਛੱਡ ਦਿੱਤਾ, ਪਰ ਸੀਮਾ ਨੂੰ ਵਿਸ਼ਵਾਸ ਦਿਵਾਉਣਾ ਬੜਾ ਔਖਾ ਸੀ, ਕਿਉਂਕਿ ਇੱਕ ਵਾਰ ਟੁੱਟਿਆ ਵਿਸ਼ਵਾਸ ਮੁੜ ਕੇ ਬਣਾਉਣਾ ਬੜਾ ਔਖਾ ਆ। ਮੈਂ ਆਪਣੀ ਜ਼ਿੰਦਗੀ ਵਿੱਚ ਬੜਾ ਇਕੱਲਾ ਹੋ ਗਿਆ ਤੇ ਬੜਾ ਪਛਤਾ ਰਿਹਾ ਹਾਂ, ਕਿਉਂਕਿ ਮੈਂ ਬਹੁਤ ਚੰਗਾ ਜੀਵਨ ਸਾਥੀ ਗਵਾ ਬੈਠਾ ਹਾਂ। ਇਹ ਕਮੀ ਜ਼ਿੰਦਗੀ ਵਿੱਚ ਕਦੇ ਵੀ ਪੂਰੀ ਨਹੀਂ ਹੋਣੀ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।